ਖਾਸ ਤੌਰ ਤੇ ਅਮਿਤ ਸ਼ਾਹ ਨੇ ਜਦੋਂ ਬਿਆਨ ਦਿੱਤਾ, ਉਹਦੇ ਵਿੱਚ ਉਹਨੇ ਬੇਝਿਜਕ ਤੌਰ ਤੇ ਸਾਫ਼ ਗੱਲ ਆਖੀ ਹੈ ਵੀ ਜਿੰਨਾ ਚਿਰ Sikh ਗਲਤੀ ਨਹੀਂ ਮੰਨਣਗੇ ਆਪਦੀ, ਤੇ ਓਨਾ ਚਿਰ ਉਹਨਾਂ ਨੂੰ ਛੱਡਿਆ ਨਹੀਂ ਜਾਊਗਾ। ਤੇ ਪਰ ਜੇ ਰਾਜੋਆਣਾ ਸਾਹਿਬ ਅੱਜ ਵੀ 30 ਸਾਲਾਂ ਬਾਅਦ ਆ ਕੇ ਯਾਰ 3 ਘੰਟਿਆਂ ਬਾਅਦ ਆਉਂਦੇ ਆ ਨਾ, ਤੇ ਉਹ ਅੱਜ ਵੀ ਇਹ ਗੱਲ ਕਦੇ ਵੀ ਆਪਦੇ ਮੁੱਖ ਤੇ ਨਹੀਂ ਲਿਆਉਂਦੇ ਵੀ ਅਸੀਂ ਕਿਸੇ ਵੀ ਨਿੱਜੀ ਤੌਰ ਤੇ ਗਲਤੀ ਕੀਤੀ ਆ। ਉਹ ਕਹਿੰਦੇ ਜੇ ਤੁਸੀਂ Punjab ਦੀ ਹਿੱਕ ਤੇ ਚੜ੍ਹ ਕੇ ਆਏ ਤੇ ਅਸੀਂ ਲਾਹੁਣ ਦਾ ਦਮ ਰੱਖਿਆ ਤੇ ਅਸੀਂ ਲਾਹਤਾ। ਤੇ ਮੇਰੇ ਹਿਸਾਬ ਨਾਲ ਜੇ ਲੀਡਰਸ਼ਿਪ ਸੋਹਣਾ ਤੇ ਸੰਜੀਦੇ ਫੈਸਲੇ Sikh ਕੌਮ ਤੇ ਸੰਗਤ ਦੇ ਨਾਲ ਰਲ ਕੇ ਲੈ ਲਵੇ ਤੇ ਫੇਰ ਤਾਂ ਸਾਡਾ ਭਲਾ ਹੋ ਸਕਦਾ, ਨਹੀਂ ਅਦਰਵਾਈਜ਼ ਮੈਨੂੰ ਬਹੁਤ ਔਖਾ ਲੱਗਦਾ ਗਾ ਤੇ ਸਿਸਟਮ ਹੈ ਵੀ ਬਹੁਤ ਔਖਾ ਹੋਇਆ।
ਪਰ ਇਨਸਾਫ ਅਜੇ ਨਹੀਂ ਮਿਲ ਰਿਹਾ, ਕਾਰਨ ਕੀ ਲੱਗਦਾ ਤੁਹਾਨੂੰ?
ਇਨਸਾਫ ਤਾਂ ਜੀ ਸਾਡੀ ਢਿੱਲ ਆ, ਇਹਦੇ 'ਚ ਲੀਡਰਸ਼ਿਪ ਦੀ ਢਿੱਲ ਆ। ਜਿਸ ਦਿਨ ਵੀ ਲੀਡਰਸ਼ਿਪ ਸੰਗਤ ਦੀਆਂ ਭਾਵਨਾਵਾਂ ਨੂੰ ਸਮਝ ਕੇ ਤਰਜੀਹ ਦੇ ਕੇ ਫੈਸਲੇ ਲਊਗੀ ਤੇ ਉਸੇ ਦਿਨ ਮੋਰਚੇ ਫਤਿਹ ਹੋ ਜਾਣਗੇ।
ਉਹ ਕਿਵੇਂ?
ਤੇ ਹੁਣ ਪੁਲਿਸ ਵਾਲਾ ਵੀਰ ਇੱਕ ਵਾਰੀ ਅਸੀਂ ਕਿਤੇ ਪਤਾ ਨਹੀਂ ਕਿਹੜੇ ਮੋਰਚੇ ਤੇ ਖੜੇ ਤੇ ਐਂ ਗੱਲ ਚੱਲੀ ਆ, ਮੈਂ ਕਿਹਾ ਯਾਰ ਵੀ ਤੁਹਾਨੂੰ ਕਾਹਤੋਂ ਜ਼ਰੂਰੀ ਹੁੰਦਾ ਵੀ ਤੁਹਾਨੂੰ ਕਿਉਂ ਲਾ ਦਿੰਦੇ ਆ? ਉਹ ਕਹਿੰਦਾ ਯਾਰ ਤੁਸੀਂ ਆਪਸ ਵਿੱਚ ਨਾ ਪੱਗਾਂ ਲਾ ਲਓ, ਸਾਨੂੰ ਤਾਂ ਲਾ ਦਿੰਦੇ ਆ ਉਹ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਚੰਡੀਗੜ੍ਹ ਤੇ ਮੌਜੂਦ ਹਾਂ। ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਤਕਰੀਬਨ 2 ਕੁ ਸਾਲ ਹੋ ਗਿਆ ਕੌਮੀ ਇਨਸਾਫ ਮੋਰਚੇ ਲੱਗੇ ਹੋਏ ਨੂੰ। ਮੰਗਾਂ ਸੀ ਗੁਰੂ ਸਾਹਿਬ ਦਾ ਹੋਇਆ ਨਿਰਾਦਰ ਤੇ ਉਹਦੇ ਦੋਸ਼ੀ ਕਿਉਂ ਨਹੀਂ ਫੜੇ ਜਾ ਰਹੇ? ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਹੋਈ ਆ, ਇੱਥੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਚੋਰੀ ਹੋ ਚੁੱਕੇ ਸੀ ਉਹਨਾਂ ਦੀ ਗੱਲ ਹੋਈ ਆ, ਕਿੱਥੇ ਗਏ ਉਹ ਪਾਵਨ ਸਰੂਪ? ਅਜੇ ਤੱਕ 2 ਕੁ ਸਾਲ ਦੇ ਵਿੱਚ ਜੇ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ ਤੇ ਇੱਕ ਦੋ ਟਾਈਮ ਮੰਤਰੀ ਸਾਹਿਬ ਵੀ ਇੱਥੇ ਵੇਖੇ ਸੀ, ਪਹੁੰਚੇ ਸੀ, ਆਣ ਕੇ ਗੱਲਬਾਤ ਵੀ ਕੀਤੀ, ਭਾਵੇਂ ਉਹ ਥੋੜ੍ਹੀ ਦੂਰ ਹੀ ਇੱਥੇ ਕੀਤੀ, ਪਰ ਇਸ ਮੁੱਦੇ ਦੇ ਉੱਤੇ ਬਹੁਤਾ ਸ਼ਾਇਦ ਸਰਕਾਰ ਵੀ ਧਿਆਨ ਨਹੀਂ ਦੇ ਰਹੀ। ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ 2015 ਤੋਂ ਲੈ ਕੇ ਹੁਣ ਤੱਕ ਲਗਾਤਾਰ ਸਿਲਸਿਲਾ ਜਾਰੀ ਵੀ ਆ। ਤੇ ਜੇ ਹੁਣ ਵੀ ਆਪਾਂ ਗੱਲ ਕਰਦੇ ਹਾਂ ਤੇ ਸਮਾਣੇ ਦੀ ਧਰਤੀ ਤੇ ਵੀਰ ਗੁਰਜੀਤ ਸਿੰਘ ਫੌਜੀ ਜਿਹੜਾ ਅਜੇ ਵੀ ਲਗਭਗ 400 ਫੁੱਟ ਉੱਚੇ ਟਾਵਰ ਤੇ ਚੜ੍ਹਿਆ ਹੋਇਆ, ਮੰਗ ਉਹਨੇ ਵੀ ਹੋ ਰੱਖੀ ਆ ਕਿ ਗੁਰੂ ਸਾਹਿਬ ਦਾ ਜਿਹੜਾ ਨਿਰਾਦਰ ਕਰਦਾ ਵਾ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ, ਉਹਨੂੰ ਫਾਂਸੀ ਜਾਂ ਫਾਂਸੀ ਨਹੀਂ ਤੇ ਉਮਰ ਕੈਦ ਤੇ ਚਾਹੀਦੀ ਆ। ਚਲੋ ਉਮਰ ਕੈਦ ਦੀ ਸਜ਼ਾ ਜਿਹੜੀ ਜਾਇਜ਼ ਆ, ਪਰ ਅਜੇ ਤੱਕ ਹੋਇਆ ਕੀ ਆ? ਉਹ ਤਕਰੀਬਨ 40 ਤੋਂ 45 ਦਿਨ ਹੋ ਚੱਲੇ ਆ ਉਸ ਨੌਜਵਾਨ ਨੂੰ ਉੱਤੇ ਉੱਤੇ ਬੈਠਿਆਂ ਨੂੰ, ਤੇ ਉਹਦੀ ਤਬੀਅਤ ਵੀ ਕੁਛ ਖਰਾਬ ਹੋਈ ਆ। 2 ਸਾਲ ਦੇ ਤਕਰੀਬਨ ਆ ਮੋਰਚਾ ਲੱਗੇ ਨੂੰ ਹੋ ਚੱਲਿਆ, ਜਨਵਰੀ ਦੇ ਵਿੱਚ 2 ਸਾਲ ਹੋ ਜਾਣੇ ਆ। ਵੱਡੇ ਇਕੱਠ ਵੀ ਹੋਏ, ਵੱਡਿਆਂ ਇਕੱਠਾਂ ਦੇ ਬਾਅਦ ਦੇ ਵਿੱਚ ਚੰਡੀਗੜ੍ਹ ਵਾਲੇ ਪਾਸੇ ਕੂਚ ਵੀ ਕੀਤਾ ਗਿਆ। ਚੰਡੀਗੜ੍ਹ ਕੂਚ ਕਰਦਿਆਂ ਸਰਕਾਰ ਰਸਤੇ 'ਚ ਰੋਕ ਲੈਂਦੀ ਆ, ਪ੍ਰਸ਼ਾਸਨ ਰਸਤੇ 'ਚ ਰੋਕ ਲੈਂਦਾ, ਸੀਐਮ ਸਾਹਿਬ ਦੇ ਘਰ ਦੇ ਨੇੜੇ ਤੇੜੇ ਨਹੀਂ ਜਾਣ ਦਿੱਤਾ। ਮੈਨੂੰ ਯਾਦ ਆ ਕਿ ਇੱਕ ਤਸਵੀਰ ਇਸ ਮੋਰਚੇ ਤੇ ਵੀ ਲੱਗੀ ਆ ਤੇ ਇੱਕ ਆਮ ਹੀ ਵਾਇਰਲ ਹੁੰਦੀ ਹੁੰਦੀ ਆ। ਇੱਕ ਤਸਵੀਰ ਜਦੋਂ ਅੰਬ ਸਾਹਿਬ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਸੀ ਤੇ ਸਰਦਾਰ ਸੀਐਮ ਭਗਵੰਤ ਸਿੰਘ ਮਾਨ ਜੀ ਉਸ ਮੋਰਚੇ 'ਚ ਪਹੁੰਚੇ ਸੀ, ਉਦੋਂ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ ਤੇ ਉਹਨਾਂ ਹਮਾਇਤ ਵੀ ਕੀਤੀ ਸੀ ਕਿ ਬੰਦੀ ਸਿੰਘਾਂ ਦੀਆਂ ਰਿਹਾਈਆਂ ਹੋਣੀਆਂ ਚਾਹੀਦੀਆਂ।
ਤੇ ਅੱਜ ਸ਼ਾਇਦ ਸੀਐਮ ਸਾਹਿਬ ਦੀ ਆਵਾਜ਼ ਵੀ ਨਹੀਂ ਅਜੇ ਤੱਕ ਨਿਕਲੀ, ਇਸ ਮੋਰਚੇ ਪ੍ਰਤੀ ਕਦੀ ਹਮਦਰਦੀ ਨਹੀਂ ਦਿਖਾਈ। ਸਰਕਾਰ ਦੇ 92 ਵਿਧਾਇਕ ਜਿੱਤੇ ਆ ਤੇ ਅੱਜ ਸ਼ਾਇਦ ਇੱਕ ਦੋ ਦਾ ਵਾਧਾ ਘਾਟਾ ਫੇਰ ਹੋਣ ਜਾ ਰਿਹਾ ਵਾ। Punjab ਦੀਆਂ 4 ਜਿਮਨੀ ਸੀਟਾਂ ਤੇ ਇਲੈਕਸ਼ਨ ਆ, ਦੇਖਦੇ ਹਾਂ ਅੱਜ ਵਿਧਾਇਕ ਕਿੰਨੇ ਹੋਰ ਮਿਲ ਜਾਂਦੇ ਆ। ਇੱਕ ਦੋ ਅੱਗੇ ਪਿੱਛੇ ਵੀ ਚੱਲ ਗਏ, ਪਰ ਲਗਭਗ 90 ਦੇ ਕਰੀਬ ਅਜੇ ਵੀ ਵਿਧਾਇਕ, ਤੇ ਅੱਜ ਤੋਂ ਬਾਅਦ ਦੇ ਵਿੱਚ ਫੇਰ ਇਹ ਗਿਣਤੀ 'ਚ ਵਾਧਾ ਹੋ ਜਾਣਾ। ਪਰ ਕਾਰਨ ਕੀ ਸੀ ਕਿ ਕਿਉਂ ਨਹੀਂ ਗੁਰੂ ਸਾਹਿਬਾਂ ਦੀ ਬੇਅਦਬੀ ਦਾ ਜ਼ਿਕਰ ਉੱਥੇ ਕੀਤਾ ਗਿਆ? ਕਿਉਂ ਨਹੀਂ ਇਹਦੇ ਵਾਸਤੇ 2 ਮਿੰਟ ਮੌਨ ਧਾਰਨ ਕੀਤਾ ਗਿਆ? ਕਿਉਂ ਨਹੀਂ ਮੰਗ ਰੱਖੀ ਗਈ ਕਿ ਗੁਰੂ ਸਾਹਿਬ ਨੂੰ ਜਿਹੜੇ ਬੇਅਦਬੀਆਂ ਕੀਤੀਆਂ ਵਾ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ? ਇਸੇ ਮਸਲੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਜੂਨ ਵਾਲਾ ਜੀ ਮੌਜੂਦ ਆ। ਹਰ ਇੱਕ ਸੰਘਰਸ਼ ਦੇ ਵਿੱਚ ਇਸ ਵੀਰ ਨੂੰ ਤੁਸੀਂ ਵੇਖਦੇ ਵੀ ਹੋ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ? ਚੜ੍ਹਦੀ ਕਲਾ?
ਸ਼ੁਕਰ ਹੈ ਜੀ ਸਤਿਗੁਰਾਂ ਦਾ, ਬੜੀ ਚੜ੍ਹਦੀ ਕਲਾ ਜੀ।
ਅੱਜ ਬੜੇ ਲੰਬੇ ਸਮੇਂ ਬਾਅਦ ਇੱਕ ਵੱਡੇ ਇਕੱਠ ਦੀ ਇੱਥੇ ਗੱਲ ਹੋ ਰਹੀ ਆ, ਸਪੀਚਾਂ ਵੀ ਹੋ ਰਹੀਆਂ, ਥੋੜ੍ਹੀ ਦੇਰ ਤੱਕ ਹੋ ਸਕਦਾ ਕੋਈ ਵੱਡਾ ਫੈਸਲਾ ਵੀ ਆਊਗਾ। ਤੇ ਹੁਣੇ ਹੀ ਜੋ ਸਲਾਹ ਮਸ਼ਵਰਾ ਚੱਲ ਰਿਹਾ ਤੇ 2 ਸਾਲ ਵਾਲੇ ਦਿਨ ਇਹ ਵੀ ਕਿਹਾ ਜਾ ਰਿਹਾ ਕਿ ਕਿਉਂ ਨਾ ਹੋਵੇ, ਇੱਕ ਪਾਸੇ Jagtar Singh Hawara ਜੀ ਜਥੇਦਾਰ ਸਾਹਿਬ, ਪਰ ਦੂਜੀ ਧਿਰ ਵੱਲੋਂ ਜਿਹੜੇ ਕਿ ਗਿਆਨੀ ਰਘਬੀਰ ਸਿੰਘ ਵੀ ਬਣਾਏ ਹੋਏ ਆ, ਉਹਨਾਂ ਵੱਲੋਂ ਵੀ ਕੋਈ ਨਾ ਕੋਈ ਇਹੋ ਜਿਹੇ ਪ੍ਰੋਗਰਾਮ ਲਿਖ ਕੇ ਜਾਣ ਕਿ ਇਸ ਪ੍ਰੋਗਰਾਮ ਦੇ ਵਿੱਚ ਹਿਲਜੁਲ ਹੋਵੇ, ਕੋਈ ਨਾ ਕੋਈ ਸਰਕਾਰ ਵੀ ਮਜਬੂਰ ਹੋਵੇ ਕਿ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਦਿੱਤਾ ਜਾ ਸਕੇ।
ਹਾਂਜੀ, ਇਹ ਤਾਂ ਜੇ ਲੰਮੇ ਸਮੇਂ ਤੋਂ ਮੰਨ ਕੇ ਚਲੋ ਜਜ਼ਬਾਤੀ ਲੋਕ ਆ ਜੀ ਆਪਾਂ, ਹਨਾ। ਇੱਕ ਵਿਖੜਾ ਪੈਂਡਾ ਅੱਜ ਤੋਂ 40 ਸਾਲ ਪਹਿਲਾਂ ਕੌਮ ਨੇ ਵੇਖੋ 500 ਸਾਲ ਤੋਂ ਹੀ ਗੁਰੂ ਕਾਲ ਤੋਂ ਹੀ ਕੌਮ ਤਾਂ ਵੇਖੋ ਇਹ ਦਰਬਦਰ ਚੱਲਦੀਆਂ ਆਈਆਂ, ਹਨਾ, ਵੀ ਚੱਲੀ ਗਈਆਂ। 40 ਸਾਲ ਰਾਜ ਵੀ ਕੌਮ ਨੇ ਭੋਗ ਲਿਆ। ਤੇ ਚਲੋ 40 ਸਾਲ ਪਹਿਲਾਂ ਜਿਹੜਾ ਇਹ ਸੰਘਰਸ਼ ਵਿੱਢੇ ਗਏ, ਜਿਹਦੇ ਵਿੱਚ ਮਾਣਮੱਤਾ ਸੰਘਰਸ਼ Sikh ਕੌਮ ਨੇ ਨਿਭਾ ਕੇ ਤੇ ਦੁਨੀਆ ਦੀ ਇਤਿਹਾਸ ਦੇ ਵਿੱਚ, ਦਸਤੂਰ ਦੇ ਵਿੱਚ ਇੱਕ ਦੱਸਤਾ ਵੀ Sikh ਕੌਮ ਕੀ ਬਲਬੂਤਾ ਰੱਖਦੀ ਹੈ ਤੇ Sikh ਕੌਣ ਹੁੰਦੇ ਆ, ਵੀ ਖਾਲਸਾ ਰੂਪ ਕੌਣ ਆ। ਤੇ ਜੇ ਅੱਜ ਅਸੀਂ ਵੇਖਦੇ ਹਾਂ ਤੇ 30-30 ਸਾਲ ਜਿਹੜੇ ਅੱਜ ਅਸੀਂ ਕਾਨੂੰਨ ਸੰਵਿਧਾਨ ਦੇ ਪੁਸ਼ਤ ਪਨਾਹੀ ਦੇ ਵਿੱਚ ਪਲਦੇ ਹਾਂ ਜਾਂ ਜਿਹਦੇ ਵਿੱਚ ਰਹਿ ਕੇ ਅਸੀਂ ਪੜ੍ਹਦੇ ਲਿਖਦੇ ਹਾਂ ਜਾਂ ਅਸੀਂ ਜੰਮੇ ਪਲੇ ਹਾਂ ਜਿਨ੍ਹਾਂ ਦੇ ਵਿੱਚ, ਉਸ ਸੰਵਿਧਾਨ ਦੇ ਵਿੱਚ ਜੇ ਅਸੀਂ ਵੇਖੀਏ ਤਾਂ ਮੈਂ ਨਿਰਾ ਪੂਰਾ ਆਪਾਂ ਸੰਵਿਧਾਨ ਨੂੰ ਹੀ ਕੱਟ ਕੇ ਸੁੱਟ ਦਈਏ ਵੀ ਜਮਾਂ ਗਲਤ ਆ ਜਾਂ ਉਹ ਗੱਲ ਨਹੀਂ ਹੁੰਦੀ ਗੀ। ਹਮੇਸ਼ਾ ਹੁੰਦੀ ਆ ਵੀ ਜਿਹੜੀ ਧਿਰ ਤੁਹਾਡੇ ਤੇ ਕਾਬਜ ਆ ਉਹ ਤੁਹਾਡੇ ਨਾਲ ਜ਼ਿਆਦਤੀਆਂ ਕੀ ਕਰ ਰਹੀ ਆ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਕਰ ਰਹੀ ਆ। ਵੀ ਮੰਨ ਕੇ ਚਲੋ ਇੱਕ ਪਾਸੇ ਬਲਾਤਕਾਰ ਵਾਲੇ ਆ ਬੰਦੇ, ਉਹਨਾਂ ਨੂੰ ਮਾਫੀਆਂ ਦਿੱਤੀਆਂ ਜਾ ਰਹੀਆਂ, ਹਨਾ, ਪਰੋਲਾਂ ਵੀ ਦਿੱਤੀਆਂ ਜਾ ਰਹੀਆਂ। ਇਹਦੀ ਸਾਧ ਹੀ ਛੱਡੋ, ਜਿਹੜੇ ਮੰਨ ਕੇ ਚਲੋ ਦਿੱਲੀ 'ਚ ਸੀਗੇ ਇੱਕ ਬਲਾਤਕਾਰੀ, ਉਹ ਮਾਫ ਹੀ ਕਰਤੀ, ਉਹਨਾਂ ਦੀ ਸਜ਼ਾ ਹੀ ਪੱਕੇ ਤੌਰ 'ਤੇ ਹੀ ਛੱਡ ਦਿੱਤੇ ਗਏ।
ਗੁਜਰਾਤ 'ਚ ਇੱਕ ਕੁੜੀ, ਹਾਂ, ਉਹ ਵੀ ਛੱਡ ਦਿੱਤੇ ਗਏ, ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀ ਉਹ ਛੱਡ ਦਿੱਤੇ ਗਏ ਆ।
ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ,
ਪਰ ਸਿੱਖਾਂ ਨਾਲ ਖਾਸ ਤੌਰ ਤੇ ਅਮਿਤ ਸ਼ਾਹ ਨੇ ਜਦੋਂ ਬਿਆਨ ਦਿੱਤਾ, ਉਹਦੇ ਵਿੱਚ ਉਹਨੇ ਬੇਝਿਜਕ ਤੌਰ ਤੇ ਸਾਫ਼ ਗੱਲ ਆਖੀ ਹੈ ਵੀ ਜਿੰਨਾ ਚਿਰ Sikh ਗਲਤੀ ਨਹੀਂ ਮੰਨਣਗੇ ਆਪਦੀ, ਤੇ ਓਨਾ ਚਿਰ ਉਹਨਾਂ ਨੂੰ ਛੱਡਿਆ ਨਹੀਂ ਜਾਊਗਾ। ਉਹ ਕਹਿੰਦੇ ਆ ਵੀ ਤੁਸੀਂ ਇਹ ਮੰਨੋ ਵੀ ਅਸੀਂ ਗਲਤੀ ਕੀਤੀ ਆ, ਤੇ ਪਰ ਜੇ ਰਾਜੋਆਣਾ ਸਾਹਿਬ ਅੱਜ ਵੀ 30 ਸਾਲਾਂ ਬਾਅਦ ਆ ਕੇ ਯਾਰ 3 ਘੰਟਿਆਂ ਬਾਅਦ ਆਉਂਦੇ ਆ ਨਾ, ਤੇ ਉਹ ਅੱਜ ਵੀ ਇਹ ਗੱਲ ਕਦੇ ਵੀ ਆਪਦੇ ਮੁੱਖ ਤੇ ਨਹੀਂ ਲਿਆਉਂਦੇ ਵੀ ਅਸੀਂ ਕਿਸੇ ਵੀ ਨਿੱਜੀ ਤੌਰ ਤੇ ਗਲਤੀ ਕੀਤੀ ਆ। ਉਹ ਕਹਿੰਦੇ ਜੇ ਤੁਸੀਂ Punjab ਦੀ ਹਿੱਕ ਤੇ ਚੜ੍ਹ ਕੇ ਆਏ ਤੇ ਅਸੀਂ ਲਾਹੁਣ ਦਾ ਦਮ ਰੱਖਿਆ ਤੇ ਅਸੀਂ ਲਾਤਾ।
ਉਹਨਾਂ ਤੇ ਵੀ ਗੱਲ ਕਹੀ ਸੀ ਕਿ ਮੈਂ ਅਜੇ ਵੀ ਫਾਂਸੀ ਦਾ ਤਖਤਾ ਵੇਟ ਕਰ ਰਿਹਾ, ਥੋੜ੍ਹੀ ਕੁ ਦੂਰ ਕਹਿੰਦੇ ਮੇਰੇ ਤੋਂ ਫਾਂਸੀ ਦਾ ਤਖਤਾ ਵਾ, ਮੈਂ ਤੇ ਹੁਣ ਵੀ ਕਹਿਣ ਡਿਆ ਕਿ ਮੈਨੂੰ ਚੜ੍ਹਾ ਦਿਓ ਫਾਂਸੀ ਦੇ ਤਖਤੇ ਦੇ ਵਿੱਚ।
ਇਹ ਗੱਲ ਉਹਨਾਂ ਨੇ ਰਾਜੋਆਣਾ ਸਾਹਿਬ ਨੇ ਬੜੇ ਸੋਹਣੇ ਤੇ ਸਾਫ਼ ਸੁੰਦਰ ਸ਼ਬਦਾਂ 'ਚ ਪਹਿਲਾਂ ਵੀ ਕਹੀ ਸੀਗੀ, ਪਰ ਕਈ ਸਾਡੀਆਂ ਸਿਆਸੀ ਧਿਰਾਂ ਜਾਂ SGPC ਜਾਂ ਸ਼੍ਰੋਮਣੀ ਅਕਾਲੀ ਦਲ ਜਿਵੇਂ ਉਹਨਾਂ ਨੂੰ ਵਰਤਦਾ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਵੀ ਵਰਤੂਗਾ, ਉਹ ਅਕਾਲੀ ਦਲ ਨੂੰ ਲੈ ਕੇ ਜਾਂ ਅਕਾਲੀ ਪਾਵਰ ਨੂੰ ਲੈ ਕੇ ਆਪਦਾ ਦ੍ਰਿੜ ਆ। ਜਿਵੇਂ ਉਹ ਕਹਿੰਦੇ ਆ ਵੀ ਅਸੀਂ ਅਕਾਲੀ ਹਾਂ, ਅਸੀਂ ਵਾਕਈ ਅਕਾਲੀ ਹਾਂ, ਕਿਉਂਕਿ ਅਸੀਂ ਬਾਦਲ ਕੇ ਤਾਂ ਨਹੀਂ ਨਾ ਹੈਗੇਗੇ, ਅਕਾਲੀ ਹਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਹਿਬਰ ਦੇ। ਉਵੇਂ ਇਹਨਾਂ ਨੂੰ ਆ ਵੀ ਇਹਨਾਂ ਨੇ ਲੰਮੇ ਸਮੇਂ ਤੋਂ ਆਖਿਆ ਵੀ ਸਾਡੀ ਬੇਸ਼ੱਕ ਸਾਡਾ ਫੈਸਲਾ ਸੁਣਾ ਦਿੱਤਾ ਜਾਵੇ, ਭਾਵੇਂ ਫਾਂਸੀ ਦੇ ਦੇਣ ਭਾਵੇਂ ਨਾ ਦੇਣ। ਪਹਿਲੀ ਗੱਲ ਤਾਂ ਇਹਨਾਂ ਨੇ ਆਖਿਆ ਸੀਗਾ ਵੀ ਅਸੀਂ ਫਾਂਸੀ ਦੀ ਉਹੀ ਨਹੀਂ ਕਰਦੇਗੇ ਵੀ ਉਹਦੀ ਵੀ ਕਿਤੇ ਵੀ ਲਾਗੇ ਵੀ ਸਾਡੀ ਫਾਂਸੀ ਮਾਫ ਕੀਤੀ ਜਾਵੇ। ਉਹ ਸਿਰਫ ਤੇ ਹਾਂ ਉਹ ਅਪੀਲ SGPC ਵੱਲੋਂ ਕੀਤੀ ਵੀ ਆ, ਉਹ ਰਾਜੋਆਣਾ ਸਾਹਿਬ ਵੱਲੋਂ ਨਹੀਂ। ਉਹ ਤਾਂ ਉਹੀ ਗੱਲ ਆ ਵੀ ਜਿਹਨਾਂ ਨੇ ਯਾਰ ਉਸੇ ਦਿਨ ਹੀ ਬੰਬ ਬੰਨ੍ਹ ਕੇ ਜਿਨ੍ਹਾਂ ਨੇ ਤੁਰ ਪਏ ਸੀਗੇ, ਉਹ ਤਾਂ ਉਸੇ ਦਿਨ ਹੀ ਮਰੇ ਵੇ ਸੀਗੇ, ਤੇ ਅੱਜ ਜੇ ਜਿੰਦਾ ਸ਼ਹੀਦ ਦਾ ਉਹਨਾਂ ਨੂੰ ਖਿਤਾਬ ਮਿਲਿਆ ਤੇ ਉਹ ਇਸੇ ਕਰਕੇ ਆ। ਤੇ ਇਹੀ Sikh ਕੌਮ ਦੀਆਂ ਜਿਹੜੀਆਂ ਸਭ ਤੋਂ ਉੱਚ ਜਾਣੀ ਕਿ ਵੀ ਜੇ ਕੋਈ ਤਾਕਤ ਹੈਗੀ ਆ ਤੇ ਉਹ ਇਹੀ ਆ Sikh ਕੌਮ ਕੋਲੇ।
ਗੁਰਬਖਸ਼ ਸਿੰਘ ਦਾ ਇੱਥੋਂ ਮੋਰਚਾ ਸਟਾਰਟ ਹੁੰਦਾ, ਥੋੜ੍ਹੀ ਦੂਰ ਗੁਰਦੁਆਰਾ ਅੰਬ ਸਾਹਿਬ ਆ ਮੋਹਾਲੀ ਦਾ। ਜਦੋਂ ਮੋਰਚਾ ਸਟਾਰਟ ਹੋਇਆ ਸੀ, ਬੰਦੀ ਸਿੰਘਾਂ ਦੀ ਗੱਲ ਵੱਡੇ ਪੱਧਰ 'ਤੇ ਚੱਲੀ। ਬਰਗਾੜੀ ਮੋਰਚਾ ਲੱਗਾ, ਪਹਿਲੋਂ ਬਾਪੂ ਸੂਰ ਸਿੰਘ ਦਾ ਮੋਰਚਾ, ਫਿਰ ਇੱਕ ਕੌਮੀ ਇਨਸਾਫ ਮੋਰਚਾ, ਕਈ ਮੋਰਚੇ ਲੱਗ ਗਏ ਆ। ਚਲੋ ਮੋਰਚੇ 'ਚ ਪ੍ਰਾਪਤੀਆਂ ਵੀ ਹੋਈਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਉੱਤੇ ਗੁਰੂ ਸਾਹਿਬ ਦਾ ਹੋਇਆ ਨਰਾਦਰ, ਇਨਸਾਫ ਕਿਉਂ ਨਹੀਂ ਮਿਲ ਰਿਹਾ?
ਵੇਖੋ ਜੀ, ਇਹਦੇ 'ਚ ਇਹ ਗੱਲ ਆ, ਜਿਵੇਂ ਮੰਨ ਕੇ ਚਲੋ ਤੁਸੀਂ ਗੁਰਬਖਸ਼ ਸਿੰਘ ਵਾਲੀ ਗੱਲ ਹੀ ਕੀਤੀ ਆ, ਬੜਾ ਲੰਮਾ ਸਮਾਂ। ਸਭ ਤੋਂ ਪਹਿਲਾਂ ਜੇ ਕੌਮ ਦੇ ਵਿੱਚ ਜੇ ਕਿਤੋਂ ਗੱਲ ਚੱਲੀ ਬੰਦੀ ਸਿੰਘਾਂ ਦੀ ਤਾਂ ਮੇਰੇ ਹਿਸਾਬ ਨਾਲ ਉਹ ਗੁਰਬਖਸ਼ ਸਿੰਘ ਦੇ ਮੋਰਚੇ ਤੋਂ ਚੱਲੀ। ਤੇ ਬਾਅਦ 'ਚੋਂ ਜਦੋਂ ਗੁਰਬਖਸ਼ ਸਿੰਘ ਦਾ ਮੋਰਚਾ ਜ਼ੋਰ ਫੜ ਗਿਆ, ਮੇਰੇ ਹਿਸਾਬ ਨਾਲ ਹਰੇਕ ਪਾਸੇ ਸ਼ਹਿਰ ਸ਼ਹਿਰ ਦੂਰ ਦੂਰ ਤੱਕ ਵੀ ਚੌਂਕਾਂ ਦੇ ਵਿੱਚ ਵੀ ਨੌਜਵਾਨਾਂ ਨੇ ਭੁੱਖ ਹੜਤਾਲਾਂ ਤੇ ਬਹਿ ਗਏ ਸੀਗੇ ਪੱਕੇ ਤੌਰ ਤੇ, ਵਿਦੇਸ਼ਾਂ 'ਚ ਵੀ ਬਹਿ ਗਏ।
ਵਿਦੇਸ਼ਾਂ 'ਚ ਵੀ ਬਹਿ ਗਏ ਸੀ।
ਉਹਦੇ 'ਚ ਕੀ ਹੋਇਆ, ਜਦੋਂ ਗੁਰਬਖਸ਼ ਸਿੰਘ ਦਾ ਪੂਰਾ ਜ਼ਿਆਦਾ ਜ਼ੋਰ ਸੀਗਾ ਤੇ ਉਹ ਕਹਿੰਦਾ ਮੇਰੇ ਜੁਝਾਰ ਸਿੰਘ ਨੂੰ ਆਏਂ ਨਾ ਕਰ ਦੇਣ ਜੀ, ਮੇਰੇ ਫਲਾਨੇ ਨੂੰ ਆਏਂ ਨਾ ਕਰ ਦੇਣ। ਉਹਦੇ ਮੁੰਡੇ ਦਾ ਨਾਂ ਮੇਰੇ ਹਿਸਾਬ ਨਾਲ ਜੁਝਾਰ ਸਿੰਘ ਸੀਗਾ, ਹੈ ਨਾ। ਉਹਨੇ ਜਦੋਂ ਪਰਿਵਾਰ ਦੀ ਗੱਲ ਆਪਦੇ ਮੁੱਖ ਰੱਖ ਲਈ ਤੇ ਉਹਨੂੰ ਬਾਅਦ 'ਚੋਂ ਮੇਰੇ ਹਿਸਾਬ ਨਾਲ ਗੁਰਬਚਨ ਸਿੰਘ ਸੀਗੇ ਉਦੋਂ ਜਥੇਦਾਰ ਜਿਨ੍ਹਾਂ ਨੇ ਜੂਸ ਪਿਆਇਆ।
ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜੂਸ ਪਿਆ ਕੇ ਤੇ ਉਹ ਗੱਲ ਨਿਬੇੜਤੀ। ਉਹ ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਮੋਰਚਾ ਐਡਾ ਬਲਵਾਨ ਤੇ ਮੇਰੇ ਹਿਸਾਬ ਨਾਲ Sikh ਕੌਮ ਦੇ ਵਿੱਚ ਇੰਨੀ ਉਪਲਬਧੀ ਤੇ ਤਕੜੇ ਲੈਵਲ ਤੇ ਸੀਗਾ, ਜਿਹਨੂੰ ਮੂਧੇ ਮੂੰਹ ਸੰਘਰਸ਼ ਨੂੰ ਤੋੜਤਾ, ਨੌਜਵਾਨੀ ਨੂੰ ਫੇਰ ਮੂੰਹ ਡਾਵਾਂ ਡੋਲ ਕਰਕੇ ਉਹ ਮੋਰਚਾ ਸੱਟ ਗਿਆ, ਹਨਾ। ਉਸ ਤੋਂ ਬਾਅਦ ਬਾਪੂ ਸੂਰਤ ਸਿੰਘ ਨੇ ਲਾ ਲਿਆ। ਬਾਪੂ ਸੂਰਤ ਸਿੰਘ ਕੋਲੇ ਜਾਂਦੇ ਰਹੇ। ਬਾਪੂ ਸੂਰਤ ਸਿੰਘ ਹੁਣ ਵੀ ਲੰਮੇ ਸਮੇਂ ਤੋਂ ਪਿਆ ਗਾ, ਨਹੀਂ ਉਹਨਾਂ ਦਾ, ਹਨਾ, ਵੀ ਉਹ ਤਾਂ ਸੰਘਰਸ਼ ਡਾਵਾਂ ਡੋਲ ਹੀ ਹੋ ਗਿਆ, ਬਾਅਦ ਚ ਉਹਨਾਂ ਨੇ ਕੈਦ ਚ ਕਰ ਲਿਆ। ਉਸ ਤੋਂ ਬਾਅਦ ਫੇਰ ਆਪਾਂ ਬਰਗਾੜੀ ਭੁਗਤ ਲਿਆ, ਸਰਬੱਤ ਖਾਲਸਾ ਹੋਇਆ। ਸਰਬੱਤ ਖਾਲਸੇ 'ਚ ਵੀ ਸਾਡੀ ਕੌਮ ਸੰਜੀਦਾ ਫੈਸਲੇ ਨਹੀਂ ਲੈ ਸਕੀ। ਕੌਮ ਨੂੰ ਜਾਂ ਜਿਵੇਂ ਮੰਨ ਕੇ ਚਲੋ ਹਵਾਰਾ ਸਾਹਿਬ ਦੀ ਹਰੇਕ ਨੌਜਵਾਨ ਦੇ ਇੱਕ ਅੰਦਰ ਕਸ਼ਿਸ਼ ਸੀਗੀ ਵੀ ਹਾਂ ਯਾਰ, ਹਵਾਰਾ ਸਾਹਿਬ ਜੇ ਜਥੇਦਾਰ ਐਲਾਨੇ ਜਾਣ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਬਾਹਰ ਆ ਜਾਣ, ਸਾਡੇ ਵਿੱਚ ਆ ਜਾਣ ਤੇ ਆਉਣ ਵਾਲੇ ਸਮੇਂ 'ਚ Sikh ਕੌਮ ਨੂੰ ਕੋਈ ਸੇਧ ਮਿਲ ਸਕੇ। ਪਰ ਮੇਰੇ ਹਿਸਾਬ ਨਾਲ ਜਿੰਨੀ ਲੀਡਰਸ਼ਿਪ ਦੀ ਕੁਤਾਹੀ ਹੋ ਰਹੀ ਆ ਤੇ ਓਨਾ ਹੀ ਇਹ ਬੰਦੀ ਸਿੰਘਾਂ ਦਾ ਰਾਹ ਔਖਾ ਹੋਈ ਜਾਂਦਾ। ਤੇ ਮੇਰੇ ਹਿਸਾਬ ਨਾਲ ਜੇ ਲੀਡਰਸ਼ਿਪ ਸੋਹਣਾ ਤੇ ਸੰਜੀਦੇ ਫੈਸਲੇ Sikh ਕੌਮ ਤੇ ਸੰਗਤ ਦੇ ਨਾਲ ਰਲ ਕੇ ਲੈ ਲਵੇ ਤੇ ਫੇਰ ਤਾਂ ਸਾਡਾ ਭਲਾ ਹੋ ਸਕਦਾ, ਨਹੀਂ ਅਦਰਵਾਈਜ਼ ਮੈਨੂੰ ਬਹੁਤ ਔਖਾ ਲੱਗਦਾ ਗਾ ਤੇ ਸਿਸਟਮ ਹੈ ਵੀ ਬਹੁਤ ਔਖਾ ਹੋਇਆ ਪਿਆ।
ਸੌਦਾ ਸਾਧ ਨੂੰ ਬਾਰ-ਬਾਰ ਪੈਰੋਲ ਮਿਲਣੀ, ਉਹ ਤੋਂ ਬਾਅਦ ਚ bandi singh ਰਿਹਾਈਆਂ ਨੇ ਮਿਲਣੀਆਂ। ਕੇਵਲ 4 ਘੰਟੇ ਦੀ, ਅਜੇ ਤੱਕ ਬੜੇ ਲੰਬੇ ਸਮੇਂ ਤੋਂ ਭਾਈ ਰਾਜੋਆਣੇ ਨੂੰ ਕੇਵਲ 4 ਘੰਟੇ ਦੀ ਪੈਰੋਲ, 3 ਘੰਟੇ ਦੀ ਹੁਣ ਤੇ 1 ਘੰਟੇ ਦੀ ਪਹਿਲੋਂ ਪੈਰੋਲ ਮਿਲੀ ਸੀ। ਤੇ ਸੌਦਾ ਸਾਧ ਨੂੰ ਤਕਰੀਬਨ ਕਦੀ ਫਰਲੋ ਮਿਲ ਜਾਂਦੀ ਆ, ਕਦੀ ਉੱਦਾਂ ਬਾਹਰ ਕੱਢ ਦਿੰਦੇ।
ਯਾਰ ਇਹ ਤਾਂ ਹੁਣ ਨਾ ਉਹੀ ਗੱਲ, ਉਹ ਜਿਵੇਂ ਵੀ ਅਸੀਂ ਹੁਣ ਕਤਲ ਵੀ ਸਾਡਾ ਹੋਣਾ ਤੇ ਕਾਤਲ ਵੀ ਅਸੀਂ ਆ, ਹਨਾ। ਇਹ ਸਾਧ ਆ, ਇਹ ਤਾਂ ਉਹਨਾਂ ਦੇ Sikh ਕੌਮ ਨੂੰ ਇੱਕ ਚਿੜਾਉਣ ਵਾਸਤੇ ਜਿਵੇਂ ਇੱਕ ਮੋਹਰੇ ਰੱਖੇ ਵੇ ਆ ਵੀ ਇਹਨਾਂ ਨੂੰ ਆਪਦਾ ਛੱਡਦੇ ਰਹੋ, Sikh ਕੌਮ 'ਚ ਵਿਚਾਰ ਚੱਲਦੀ ਰਵੇ, ਹਨਾ। ਜਾਂ ਸਾਡੇ ਲੀਡਰ ਵਾਰੀ-ਵਾਰੀ ਜੋ ਵੀ ਗੱਲਾਂ ਕਹਿੰਦੇ ਆ ਸੰਗਤ ਦੇ ਵਿੱਚ, ਉਹ ਜਦੋਂ ਗੱਲ ਚੱਲਦੀ ਆ ਤੇ ਬਾਕੀ ਜਿਵੇਂ ਗਾਣਿਆਂ ਦੇ ਵਿੱਚ ਵੀ ਅਰਜਨ ਢਿੱਲੋਂ ਨੇ ਕਹਿਤੀ, ਹੋਰ ਕਿੰਨਿਆਂ ਨੇ ਕਹਿਤੀ ਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੌਜਵਾਨਾਂ ਦੇ ਆ, ਮੂਸੇ ਵਾਲੇ ਨੇ ਜੇ ਗੱਲ ਕੀਤੀ ਗਾਣੇ ਦੇ ਵਿੱਚ, ਉਹਨਾਂ ਦੇ ਵਿੱਚ ਜਜ਼ਬਾਤ ਆ। ਹੁਣ ਅਸੀਂ ਉਹ 88 ਵਾਲੇ ਲੋਕ ਆ, ਮੇਰੇ ਹਿਸਾਬ ਨਾਲ ਜਦੋਂ Sikh ਕੌਮ ਤੇ ਜਾਂ Punjab ਦੇ ਵਿੱਚ ਪੂਰਾ ਤਾਂਡਵ ਚੱਲਦਾ ਸੀਗਾ ਤੇ ਅਸੀਂ ਢਿੱਡਾਂ 'ਚ ਮਾਵਾਂ ਦੇ ਗਰਭ 'ਚ ਪਲਦੇ ਸੀਗੇ ਤੇ ਅਸੀਂ ਜਨਮ ਲੈਣਾ ਸੀਗਾ। ਤੇ ਉਦੋਂ ਬਾਅਦ ਵਾਲੀ ਜਿੰਨੀ ਜਨਰੇਸ਼ਨ ਹੋਊਗੀ, ਮੇਰੇ ਹਿਸਾਬ ਨਾਲ ਜਿੰਨਾ ਤਾਂਡਵ ਜਾਂ ਲੋਕਾਂ ਨੇ ਉਹਨਾਂ ਨੇ ਵੇਖਿਆ, ਜਾਂ ਮੰਨ ਕੇ ਚਲੋ ਵੀ ਆਪਾਂ ਸਕਸੈਸ ਵਾਲਾ ਲਾ ਲਈਏ ਵੀ ਇੰਟਰਨੈਟ ਹੋ ਗਿਆ ਜਾਂ ਜਿਵੇਂ ਵੀ ਇਹ ਚੀਜ਼ਾਂ ਵਧਣ ਵਾਲਾ ਹੋ ਗਿਆ, ਇਹਨਾਂ ਸਭ ਤੋਂ ਮਾਰ ਮੇਰੇ ਹਿਸਾਬ ਨਾਲ ਉਦੋਂ ਬਾਅਦ ਵਾਲਿਆਂ ਨੇ ਝੱਲੀ ਹੋਊਗੀ। ਉਦੋਂ ਪਹਿਲਾਂ ਵਾਲੇ ਅਖਲਾਕੀ ਵੀ ਸੀਗੇ, ਧਰਮੀ ਵੀ ਸੀਗੇ ਤੇ ਉਹਨਾਂ ਨੂੰ ਆਪਦੇ ਧਰਮ ਤੇ ਚੱਲਣ ਦਾ ਵੀ ਪਤਾ ਸੀ। ਤੇ ਆਗੂਆਂ ਨੇ, ਤੁਸੀਂ ਇਹ ਲਾ ਲਓ ਵੀ ਅੱਜ ਤੋਂ ਉਦੋਂ 40 ਸਾਲ ਬਾਅਦ 84 ਤੋਂ ਲੈ ਕੇ ਅੱਜ ਤਾਈਂ ਜਿੱਦਣ ਅਨੰਦਪੁਰ ਸਾਹਿਬ ਸੈਕਟ ਸਿੱਟੀ ਸੀਗੀ ਉਹਨੇ, ਹਨਾ, ਸਰਸੇ ਵਾਲੇ ਦਾ ਹੀ ਕੋਈ ਸੀਗਾ ਉਹ, ਹਨਾ। ਰਘਬੀਰ ਸਿੰਘ ਜੀ ਦਾ ਬਿਆਨ ਤੁਸੀਂ ਸੁਣ ਲਓ ਕੀ ਸੀਗਾ, ਉਹ ਕਹਿੰਦੇ ਵੀ ਮੇਰੇ ਤੇ 302 ਦਾ ਕਤਲ ਪੈ ਜਾਊਗਾ ਜੇ ਅਸੀਂ ਬੰਦਾ ਮਾਰਤਾ ਤਾਂ। ਅੱਜ ਤੁਸੀਂ ਤਖਤਾਂ ਦੇ ਜਥੇਦਾਰ ਹੋ ਕੇ, ਜੇ ਸਾਡੇ ਤਖਤ ਦਾ ਜਥੇਦਾਰ ਐਡੀ ਨੀਚ ਤੇ ਗਿਰੀ ਗੱਲ ਕਰੂਗਾ ਤੇ ਸਾਡੀ ਬਾਂਹ ਕੌਣ ਫੜੂਗਾ ਅੱਜ?
ਜਿਹੜੇ ਤਖਤਾਂ ਤੇ ਬਹਿ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੀਰੀ ਪੀਰੀ ਦੀ ਤਾਕਤ ਦਿੱਤੀ ਆ, ਉਸ ਪੰਥ ਦੇ ਵਿੱਚ ਅੱਜ ਅਗਵਾਈ ਕਰਨ ਵਾਲੇ, ਅੱਜ ਜੇ ਅਸੀਂ ਮਰਜੀਵੜੀਆਂ ਗੱਲਾਂ ਕਰਕੇ ਸਾਰੇ ਪੰਥ ਦਾ ਇਤਿਹਾਸ ਸੁਣਾ ਕੇ ਤੇ ਆਪ ਅਸੀਂ ਯਾਰ ਪਿੱਛੇ ਦੀ ਨਿਕਲਣ ਵਾਲੀ ਗੱਲ ਕਰਨੀ ਆ ਤੇ ਕਿਤੇ ਢੋਈ ਨਹੀਂ ਮਿਲਣੀ ਗੀ ਗੁਰੂ ਦੇ ਦਰ ਤੇ। ਤੇ ਜੇ ਮੰਨ ਕੇ ਚਲੋ ਅੱਜ ਜੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ ਤੇ ਨਾ ਆਪਾਂ ਅੰਮ੍ਰਿਤਪਾਲ ਦਾ, ਸਾਡੇ ਹੀ ਬੰਦੇ ਅੱਜ ਲਾਈ ਜਾਂਦੇ ਆ ਤੇ ਅੱਜ ਅੰਮ੍ਰਿਤਪਾਲ ਨੂੰ ਫਸਾਉਣ ਵਾਸਤੇ, ਤੇ ਤੁਹਾਨੂੰ ਲੱਗਦਾ ਵੀ ਸਟੇਟ ਸਾਨੂੰ ਕਿਤੇ ਇੰਨਾ ਰਾਹ ਦਿੰਦੀ ਹੋਊਗੀ ਜਾਂ ਸਾਡੇ ਕੋਲੇ ਆਮ ਮੁੰਡਿਆਂ ਕੋਲੇ ਜਾਂ ਨੌਜਵਾਨਾਂ ਕੋਲੇ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ ਹੋਣ ਤੇ ਇੰਨੀ ਪਾਵਰ ਰੱਖਦੇ ਹੋਣ ਵੀ ਬੰਦੇ ਆਪਦੇ ਹੀ ਮਰਾ ਦੇਣੀ ਆ? ਕਿੰਨੇ ਬੰਦੇ ਹੋਰ ਆ ਵੀ ਜਿਨ੍ਹਾਂ ਨੇ ਜਿਹੜੇ ਉਹਨਾਂ ਦੇ ਦੁਸ਼ਮਣ ਟੀਚਿਆਂ ਤੇ ਬੈਠੇ ਹੋਣਗੇ, ਜਿਨ੍ਹਾਂ ਨੂੰ ਉਹ ਮਰਾਉਣਾ ਚਾਹੁੰਦੇ ਹੋਣਗੇ, ਤੇ ਉਹਨਾਂ ਨੂੰ ਕੱਲਾ ਗੁਰਪ੍ਰੀਤ ਹੀ ਦਿਸਿਆ। ਤੇ ਗੁਰਪ੍ਰੀਤ ਦੇ ਨਾਲ ਜਿਹੜੇ ਖੜੇ ਅੱਜ ਬੰਦੇ, ਤੇ ਉਹ ਸਾਰੇ ਬਿਨਾਂ ਅੰਮ੍ਰਿਤਪਾਲ ਤੋਂ ਕਿਸੇ ਨੂੰ ਹੋਰ ਨੂੰ ਟਾਰਗੇਟ ਹੀ ਨਹੀਂ ਕਰਦੇਗੇ।
ਕਾਰਨ ਕੀ ਲੱਗਦਾ? ਅੰਮ੍ਰਿਤਪਾਲ ਦੀ ਜਿੱਤ ਵੀ ਹੋ ਗਈ ਆ, ਐਮਪੀ ਵੀ ਬਣ ਚੁੱਕੇ ਆ, ਅੰਮ੍ਰਿਤਪਾਲ ਟਾਰਗੇਟ ਤੇ ਵੀ ਆ, ਅੰਮ੍ਰਿਤਪਾਲ ਨੂੰ ਪ੍ਰਸ਼ਾਸਨ ਨੇ ਵੀ ਕਿਹਾ, ਉਹ ਘੇਰੇ 'ਚ ਲਿਆਉਣ ਦੀ ਵੀ ਜਿਹੜੇ ਵਿਉਂਤਾਂ ਬਣੀਆਂ ਸੀ। ਕੀ ਲੱਗਦਾ ਤੁਹਾਨੂੰ ਸਾਡੇ ਆਪਣਿਆਂ ਵੱਲੋਂ ਉਹਨੂੰ ਤੰਜ ਕੱਸਣਾ?
ਯਾਰ ਬਾਹਲੀ ਵੱਡੀ ਗੱਲ ਤਾਂ ਨਾ ਮੈਨੂੰ ਇਹ ਲੱਗਦੀ ਹੈ ਸਾਡੇ ਲੋਕਾਂ 'ਚ ਜੈਲਸ ਫੈਕਟਰ ਆ ਨਾ ਜਿਹੜਾ, ਮੰਨ ਕੇ ਚਲੋ ਕੋਈ ਕਿਤੋਂ ਵੀ ਆਵੇ, ਜਦੋਂ ਉਹ ਬੰਦੇ ਨੂੰ ਗੱਡੀਆਂ ਮਿਲ ਗਈਆਂ, ਸਨਮਾਨ ਮਿਲ ਗਿਆ, ਸ਼ੋਹਰਤ ਮਿਲੀ, ਐਮਪੀ ਜਿੱਤ ਗਿਆ, ਸਾਰਾ ਕੁਝ ਹੋ ਗਿਆ। ਪਿਛਲੇ ਲੰਮੇ ਸਮੇਂ ਤੋਂ ਜਿਹੜੇ Punjab ਦੇ ਵਿੱਚ ਧਿਰਾਂ ਲੜ ਰਹੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਇਹ ਲੱਗਦਾ ਵੀ ਯਾਰ ਸਾਨੂੰ ਤਾਂ ਉਹ ਚੀਜ਼ਾਂ ਪ੍ਰਾਪਤ ਹੀ ਨਹੀਂ ਹੋਈ, ਯਾਰ ਇਹ ਪਹਿਲੀਆਂ 'ਚ ਨੰਬਰ ਲੈ ਗਿਆ। ਹਾਂ ਵੀ ਕੁਛ ਸਮੇਂ 'ਚ ਉਹੀ ਗੱਲ ਦਾ ਜੈਲਸੀ ਫੈਕਟਰ ਲੈ ਕੇ ਹੀ ਅੰਮ੍ਰਿਤਪਾਲ ਅੰਮ੍ਰਿਤਪਾਲ ਤੇ ਕਰੀ ਜਾਂਦੇ। ਮੈਂ ਨਾ ਵੀ ਜਿਸ ਦਿਨ ਵੀ ਯਾਰ ਜਿਸ ਦਿਨ ਕਿਤੇ ਅਦਾਲਤ 'ਚ ਜੇ ਕਿਤੇ ਸਾਬਤ ਹੋ ਜਾਊਗਾ ਤੇ ਬੇਸ਼ੱਕ ਅਸੀਂ ਸਾਡੀਆਂ ਭਾਵਨਾਵਾਂ ਅੱਜ ਵੀ ਬਹੁਤ ਦੁੱਖ ਆ ਗੁਰਪ੍ਰੀਤ ਸਿੰਘ ਦੇ ਕਤਲ ਦਾ, ਸਾਡਾ ਭਰਾ ਸੀਗਾ, ਸਾਡੇ ਨਾਲ ਰਹਿੰਦਾ ਸੀਗਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਹੀ ਦੱਸਦਾ, ਮੈਂ ਤੇ ਗੁਰਪ੍ਰੀਤ ਸਿੰਘ ਉਹ ਬੰਦੇ ਆ, ਮੈਂ ਪਹਿਲੀ ਵਾਰੀ ਭਾਈ ਗੁਰਜੀਤ ਸਿੰਘ ਸਰਾਵਾਂ ਦਾ ਜਦੋਂ ਸੰਸਕਾਰ ਕਰਨ ਜਾਂਦੇ ਸੀ ਨਾ, ਜਦੋਂ ਬਹਿਬਲ ਕਲਾਂ ਗੋਲੀਕਾਂਡ ਹੋਇਆ ਜੀ, ਤੇ ਅਸੀਂ ਦੋਵੇਂ ਬੰਦੇ ਸੀਗੇ ਜਿਹੜੇ ਲੇਟੇ ਸੀਗੇ ਵੀ ਸੰਸਕਾਰ ਕਰਨ ਨਾ ਜਾਈਏ ਤੇ ਆਪਾਂ ਇਨਸਾਫ ਵਾਸਤੇ ਵੀ ਲਾਸ਼ ਰੱਖ ਲਈਏ, 2 ਘੰਟੇ ਵੀ ਧਰਨਾ ਲਾਈਏ। ਤੇ ਬਹੁਤ ਉਦੋਂ ਤੋਂ ਲੈ ਕੇ ਮੈਂ ਗੁਰਪ੍ਰੀਤ ਸਿੰਘ ਨੂੰ ਜਾਣਦਾ ਤੇ ਗੁਰਪ੍ਰੀਤ ਸਿੰਘ ਨੇ ਬਥੇਰੀ ਸੇਵਾ ਕੀਤੀ ਮਹਾਰਾਜ ਦੀ ਕਿਰਪਾ ਨਾਲ, ਪਰ ਅੜਬ ਰਵੱਈਆ ਤੇ ਬੋਲੀ ਉਹਦੀ ਅੱਜ ਉਹਨੂੰ ਮੇਰੇ ਹਿਸਾਬ ਨਾਲ ਸਵਾਲਾਂ ਦੇ ਕਟਹਿਰੇ 'ਚ ਉਹਦੇ ਕਤਲ ਨੂੰ ਮਜਬੂਰ ਕਰ ਗਈ। ਵੇਖੋ ਸਾਡਾ ਫਾਇਦਾ ਤੀਜੇ ਨੇ ਹੀ ਲੈਣਾਗਾ, ਲੜਾ ਸਾਨੂੰ ਭਾਵੇਂ ਉਹ ਹਰਮਿੰਦਰ ਸਿੰਘ ਮਿੰਟੂ ਆਪਣਾ ਸੰਧੂ ਤੋਂ ਲੈ ਕੇ ਗੱਲਾਂ ਹੋ ਜਾਣ ਤੇ ਭਾਵੇਂ ਆਪਣੇ ਹੁਣ ਤੋਂ ਹੋ ਜਾਣ। ਹੁਣ ਤਾਂ ਇੰਨਾ ਰਾਮ ਘਚੋਲਾ ਹੁਣ ਤਾਂ ਜਮਾਂ ਹੀ ਨਹੀਂ ਨਾ, ਹੁਣ ਤਾਂ ਖਾਨਾ ਜੰਗੀ ਖਾਨਾ ਜੰਗੀ ਕਰੀ ਜਾਂਦੇ ਆ, ਨਾ ਕਿਸੇ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਪਤਾ ਗਾ। ਜਿਹੜਾ ਕੋਈ ਮੰਨ ਕੇ ਚਲੋ ਇਸ ਲਾਈਨ ਤੇ ਆਉਂਦਾ ਵੀ ਆ, ਨਾ ਉਹ ਵਿੱਦਿਆ ਦਾ ਧਾਰਨੀ ਹੁੰਦਾ, ਨਾ ਬਾਣੀ ਦਾ ਧਾਰਨੀ ਹੁੰਦਾ ਗਾ। ਤੇ ਹਰੇਕ ਬੰਦਾ ਸੁਣੀਆਂ ਸੁਣਾਈਆਂ ਗੱਲਾਂ, ਬਾਹਰੀ ਗੱਲਾਂ ਜਿਨ੍ਹਾਂ ਦਾ ਕੋਈ ਵੀ ਦਾਅਵਾ ਨਹੀਂ ਹੁੰਦਾ ਗਾ। ਜਿਵੇਂ ਮੰਨ ਕੇ ਚਲੋ ਅਸੀਂ ਜਿਵੇਂ ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਆਪਾਂ ਲੋਕ ਫੇਸਬੁੱਕ ਅਡਿਕਟ ਹੋ ਗਏ ਆ, ਵੀ ਨਸ਼ੇ ਹੀ, ਇਹ ਐਪ ਵੀ ਸਾਨੂੰ ਨਸ਼ਿਆਂ ਵਾਂਗੂ ਲੱਗ ਗਿਆ, ਵੀ ਬਹੁਤ ਚੀਜ਼ਾਂ ਇਹਨਾਂ ਤੋਂ ਵੇਹਨੇ ਆ ਵੀ ਖਣੀ ਇਹਨਾਂ ਦੇ ਹੈਗੀਆਂ, ਪਰ ਗਰਾਊਂਡ ਲੈਵਲ ਤੇ ਉਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ ਹੁੰਦਾ ਹੈਗਾ।
ਫੇਸਬੁੱਕੀ ਵਿਦਵਾਨ ਵੀ ਕਈ ਕੁਝ ਕਹੀ ਜਾਂਦੇ ਆ ਨਾ, ਫੇਸਬੁੱਕ ਵੀ ਕਿਸ ਨੂੰ ਸਾਬਤ ਕਰ ਦਿੰਦੀ ਹੈ ਕਿ ਇਹ ਦੋਸ਼ੀ ਆ ਤੇ ਕਿਸੇ ਨੂੰ ਕਹਿੰਦੀ ਕਿ ਇਹ ਨਿਰਦੋਸ਼ ਆ। ਫੇਸਬੁੱਕ ਜਾਂ ਸੋਸ਼ਲ ਮੀਡੀਆ ਬਹੁਤ ਕੁਝ ਕਰ ਰਿਹਾ। ਇਸ ਮੋਰਚੇ 'ਚ ਜਿੱਥੇ ਖੜ੍ਹੇ ਆ, ਤਕਰੀਬਨ 2 ਮਹੀਨੇ ਦਾ ਸਮਾਂ ਹੋਣ ਜਾ ਰਿਹਾ, ਵੱਡੇ ਇਕੱਠ ਵੀ ਹੋਏ, ਵੱਡੀਆਂ ਵਿਉਂਤਬੰਦੀਆਂ ਬਣੀਆਂ। ਸਰਕਾਰ ਨੇ ਆਉਣ ਤੋਂ ਪਹਿਲਾਂ ਇਹ ਵੀ ਗੱਲ ਕਹੀ ਸੀ ਕਿ 24 ਘੰਟੇ ਦੇ ਵਿੱਚ ਇਨਸਾਫ ਹੀ ਦੇ ਦਾਂਗੇ। ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਵਿੱਚ ਮੋਰਚਾ ਵੀ ਲੱਗਾ, ਪਰ ਇਨਸਾਫ ਅਜੇ ਨਹੀਂ ਮਿਲ ਰਿਹਾ। ਕਾਰਨ ਕੀ ਲੱਗਦਾ ਤੁਹਾਨੂੰ?
ਇਨਸਾਫ ਤਾਂ ਜੀ ਸਾਡੀ ਢਿੱਲ ਆ, ਇਹਦੇ 'ਚ ਲੀਡਰਸ਼ਿਪ ਦੀ ਢਿੱਲ ਆ। ਜਿਸ ਦਿਨ ਵੀ ਲੀਡਰਸ਼ਿਪ ਸੰਗਤ ਦੀਆਂ ਭਾਵਨਾਵਾਂ ਨੂੰ ਸਮਝ ਕੇ ਤਰਜੀਹ ਦੇ ਕੇ ਫੈਸਲੇ ਲਊਗੀ ਤੇ ਉਸੇ ਦਿਨ ਮੋਰਚੇ ਫਤਿਹ ਹੋ ਜਾਣਗੇ।
ਉਹ ਕਿਵੇਂ?
ਮੋਰਚੇ ਜਿੱਥੇ ਸੰਗਤ ਆਉਂਦੀ ਆ, ਜਿੱਦਣ ਵੀ ਮੰਨ ਕੇ ਚਲੋ ਇੱਥੇ ਖੜੇ ਆ, ਜੇ ਆਪਾਂ 100 ਜਣਾ ਖੜਾ, 100 ਦੇ 100 ਬੰਦੇ ਦੀ ਜੋ ਵੀ ਮੰਗ ਹੈਗੀ ਆ ਇੱਕ ਨੂੰ ਲੈ ਕੇ ਜਿਹੜੀ ਤੇ ਖੜਦੇ ਆ। ਜੇ ਮੰਨ ਕੇ ਚਲੋ ਆਪਾਂ ਇੱਥੋਂ ਤੁਰ ਪਏ ਵੀ ਆਪਾਂ ਜਾਣਾ ਚੰਡੀਗੜ੍ਹ 'ਚ, ਫਿਰ ਭਾਵੇਂ ਅਗਲੇ ਮਾਰ ਦੇਣ, ਫਿਰ ਇੱਥੇ ਜੇ ਜਾ ਕੇ ਸਤਿਨਾਮ ਵਾਹਿਗੁਰੂ ਕਰਕੇ ਨਾ ਬੈਠੋਗੇ, ਫਿਰ ਤਾਂ ਚਲੋ ਫਿਰ ਪੱਟੋ ਟੈਂਟ ਤੇ ਚਾਵੜੋ ਅੰਦਰ। ਨੌਜਵਾਨੀ ਤੇ ਇਹ ਚਾਹੁੰਦੀ ਆ।
ਪਰ ਅਗਲੇ ਪਾਸੇ
ਤੇ ਜੇ ਸਬਰ ਸੰਤੋਖ 'ਚ ਹੀ ਬਹਿਣਾ, ਫਿਰ ਆਪਾਂ ਜੇ ਇੱਥੇ ਹੀ ਬੈਠੇ ਆ ਤਾਂ ਇੱਥੇ ਹੀ ਬੈਠੇ ਰਹਿਣ। ਮੰਨ ਕੇ ਚਲੋ ਜਿਵੇਂ ਪਿਛਲੇ ਸਮੇਂ 'ਚ ਬਾਪੂ ਗੁਰਬਚਨ ਸਿੰਘ ਹਰੀ, ਇਹਨਾਂ ਦੀ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਤੇ ਇਹ ਰਸਤੇ ਨੂੰ ਖੁਲਾਉਣ ਦੇ ਮਸਲੇ ਤੇ ਮੰਨ ਕੇ ਚਲੋ ਇਹਨਾਂ ਨੇ ਤਾਂ ਕਹਿ ਆਂਦਾ, ਪ੍ਰਸ਼ਾਸਨ ਨਾਲ ਗੱਲ ਹੋ ਗਈ, ਬੰਦੇ ਖੋਲ੍ਹਣ ਆ ਗਏ, ਪ੍ਰਸ਼ਾਸਨ ਦੀਆਂ ਜਦੋਂ ਬੰਦੇ ਆਏ ਖੋਲ੍ਹਣ ਆ ਗਏ। ਚਲੋ ਜੇ ਉਹਨਾਂ ਨੇ ਸੰਗਤ ਨੂੰ ਕਹਿਣਾ ਸੀ ਤਾਂ ਸੰਗਤ ਨੂੰ ਆਪ ਖੁਲਾਉਂਦੇ, ਪੁਲਿਸ ਨੇ ਆ ਕੇ ਧੱਕੇ ਮਾਰੇ, ਡਾਂਗਾ ਮਾਰ ਕੇ ਫੇਰ ਖੋਲ੍ਹਿਆ ਥਾਂ। ਉਹੀ ਨੌਜਵਾਨਾਂ ਨੂੰ ਜੇ ਆਪ ਆ ਕੇ ਸੰਗਤ ਨੂੰ ਕਹਿ ਦਿੰਦੇ, ਸੰਗਤ 'ਚ ਵਿਰੋਧ ਨਾ ਜਾਂਦਾ। ਜਿਵੇਂ 26 ਜਨਵਰੀ ਵਾਲੇ ਦਿਨ ਨੌਜਵਾਨੀ ਦਾ ਵਿਰੋਧ ਹੋਇਆ ਤੇ ਨੌਜਵਾਨੀ ਤਕਰੀਬਨ 26 ਜਨਵਰੀ ਨੂੰ ਤੇ ਵਾਪਸ ਮੁੜ ਆਈ ਸੀ।
ਪਰ ਜੇ ਅਗਲੇ ਪਾਸੇ ਮੰਨ ਲਓ ਪ੍ਰਸ਼ਾਸਨ ਲੱਗਾ ਬਹੁਤਾਤ ਦੇ ਵਿੱਚ ਤੇ ਕੁਛ ਕੁ ਸਿੰਘ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ ਤੇ ਨੁਕਸਾਨ ਵੀ ਹੋ ਸਕਦਾ ਨਾ। ਹੁਣ ਆਪਾਂ ਬਰਗਾੜੀ ਬਹਿਬਲ ਦੀ ਜਦੋਂ ਗੱਲਾਂ ਕਰਦੇ ਹਾਂ, ਨੁਕਸਾਨ ਹੋਇਆ ਤਾਂ ਹੀ ਅਜੇ ਤੱਕ ਕੋਸਿਆ ਜਾ ਰਿਹਾ ਉਹਨੂੰ।
ਨਹੀਂ, ਨੁਕਸਾਨ ਤਾਂ ਬਈ ਹੈਗਾ ਹੀ ਹੈਗਾ। ਨੁਕਸਾਨ ਤਾਂ ਤੁਸੀਂ ਇਹ ਵੇਖੋ ਵੀ ਨੁਕਸਾਨ ਤਾਂ ਹੋਇਆ ਪਿਆ ਸਾਡਾ, ਨੁਕਸਾਨ ਤਾਂ ਹੁਣ ਸਾਡੇ ਪੱਲੇ ਕੀ ਆ। ਮੰਨ ਕੇ ਚਲੋ ਜੇ ਆਪਾਂ ਇੱਥੇ ਕੋਈ ਬੰਦਾ ਕਵੇ ਵੀ ਮੈਂ ਖਣੀ ਮੇਰੀ ਇੱਜ਼ਤ ਵਧੀਆ ਹੋ ਜੂਗੀ, ਜਦੋਂ ਜਿਹੜੀ ਕੌਮ ਦਾ ਗੁਰੂ ਅੱਜ ਪੈਰਾਂ 'ਚ ਰੁਲਦਾ ਹੋਵੇ, ਰੂੜੀਆਂ 'ਤੇ ਰੁਲਦਾ ਹੋਵੇ, ਜਿੱਥੇ ਕਿੱਥੇ ਤੁਹਾਨੂੰ ਮਾਰਿਆ ਜਾ ਰਿਹਾ ਹੋਵੇ, ਵੱਖ-ਵੱਖ ਵਿਦੇਸ਼ਾਂ ਦੀਆਂ ਧਰਤੀਆਂ ਹੁਣ ਭਾਵੇਂ Punjab ਦੀ, Punjab 'ਚ ਤਾਂ ਉਹਨਾਂ ਨੂੰ ਸੌਖਾ ਹੀ ਹੈ, ਜਿੱਥੇ ਮਰਜ਼ੀ ਕੋਈ ਬੰਦਾ ਟੇਰ ਦੇਵੇ ਯਾਰ, ਤੇ ਬਾਹਰ ਦੀਆਂ ਵਿਦੇਸ਼ੀ ਧਰਤੀਆਂ 'ਤੇ ਅਗਲਿਆਂ ਨੇ ਜਾ ਕੇ ਜੇ ਨਿੱਜਰ ਨੂੰ ਵੀ ਮਾਰਿਆ ਤੇ ਅਗਲਿਆਂ ਨੇ ਪੰਜਾਬੀ ਮੁੰਡੇ ਹਾਇਰ ਕਰਾ ਕੇ ਉਹਨਾਂ ਤੋਂ ਮਰਾਇਆ ਗਾ। ਤੇ ਜੇ ਦੋਸ਼ ਵੀ ਲੱਗਦਾ ਤੇ ਉਹ ਕਹਿੰਦੇ ਸਭ ਤੋਂ ਵੱਧ ਜੇ ਉਹਨੇ ਕੀਤੀ ਤਾਂ ਸਟੂਡੈਂਟਾਂ ਦੀ ਕੀਤੀ, ਰੋਟੀ ਪਾਣੀ ਪੈਕ ਕਰਕੇ ਜਾਂਦਾ ਸੀ ਤੇ ਸਟੂਡੈਂਟਾਂ ਨੇ ਨਿੱਜਰ ਨੂੰ ਮਾਰਤਾ। ਕੋਟਕਪੂਰੇ ਦਾ ਇੱਕ ਕੋਟ ਸੁਖੀਏ ਦਾ, ਦੱਸੋ ਵੀ ਸਾਡੇ ਪੱਲੇ ਕੀ ਰਹੂਗਾ? ਉਹਨਾਂ ਨੇ ਤਾਂ ਕਹਿਣਾ ਇਹ ਮਰੀ ਤਾਂ ਆਪਸ ਵਿੱਚ। ਹੁਣ ਪੁਲਿਸ ਵਾਲਾ ਵੀਰ ਇੱਕ ਵਾਰੀ ਅਸੀਂ ਕਿਤੇ ਪਤਾ ਨਹੀਂ ਕਿਹੜੇ ਮੋਰਚੇ ਤੇ ਖੜੇ ਤੇ ਐਂ ਗੱਲ ਚੱਲੀ ਆ, ਮੈਂ ਕਿਹਾ ਯਾਰ ਵੀ ਤੁਹਾਨੂੰ ਕਾਹਤੋਂ ਜ਼ਰੂਰੀ ਹੁੰਦਾ ਵੀ ਤੁਹਾਨੂੰ ਕਿਉਂ ਲਾ ਦਿੰਦੇ ਆ? ਉਹ ਕਹਿੰਦਾ ਯਾਰ ਤੁਸੀਂ ਆਪਸ ਵਿੱਚ ਨਾ ਪੱਗਾਂ ਲਾ ਲਓ, ਸਾਨੂੰ ਤਾਂ ਲਾ ਦਿੰਦੇ ਆ ਉਹ। ਮੈਨੂੰ ਇਹ ਗੱਲ ਬਹੁਤ ਫੀਲ ਹੋਈ, ਕਿਉਂਕਿ ਇਹ ਗੱਲ ਉਹਦੀ ਕਿਤੇ ਨਾ ਕਿਤੇ 99% ਸੱਚੀ ਆ, ਕਿਉਂਕਿ ਸਾਡੇ 'ਚ ਮਾਦਾ ਹੀ ਨਹੀਂ ਰਿਹਾ ਗੱਲਬਾਤ ਦਲੀਲ ਕਰਨ ਦਾ। ਜਿੱਥੇ ਕਿੱਥੇ ਅਸੀਂ ਸੁਣਦੇ ਆ ਗਦਾਰ ਆ ਜੀ, ਫਲਾਨਾ ਜੀ, ਢੀਂਗੜਾ, ਅਸੀਂ ਕੋਈ ਵੀ ਆਪਦੇ ਦਿਲ 'ਚ ਉਹਦੀ ਤਾਕਤ ਨਹੀਂ ਬਣਾਈ ਗੁਰੂ ਦੀ ਬਾਣੀ ਦੀ ਜਾਂ ਗੁਰੂ ਦੇ ਸ਼ਬਦ ਦੀ। ਜੇ ਸਾਡੇ ਕੋਲੇ ਵਿਚਾਰ ਹੋਊਗੀ, ਦਲੀਲ ਹੋਊਗੀ ਤਾਂ ਅਸੀਂ ਗੱਲ ਕਰ ਸਕਦੇ ਹਾਂ, ਨਹੀਂ ਤਾਂ ਗਾਲ ਕੱਢ ਕੇ ਹਰੇਕ ਬੰਦਾ ਹਰੇਕ ਦੂਜੇ ਨੂੰ ਗਦਾਰ ਕਹੀ ਜਾਂਦਾ।
ਪੁਲਿਸ ਵਾਲੇ ਦੀ ਗੱਲ ਕੀਤੀ, ਭਾਈ ਰਾਜੋਆਣਾ ਵੀ ਪੁਲਿਸ ਦੇ ਵਿੱਚ ਸੀ। ਜੇ ਆਪਾਂ ਬੇਅੰਤ ਸਿੰਘ ਸਤਵੰਤ ਸਿੰਘ ਦੀ ਗੱਲ ਕਰਦੇ ਹਾਂ, ਉਹ ਵੀ ਪੁਲਿਸ ਦੇ ਵਿੱਚ ਸੀ। ਬਹੁਤਾਤ ਉਹੋ ਜਿਹੇ ਨੌਜਵਾਨ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਪਣੀਆਂ ਸੇਵਾਵਾਂ ਦਿੱਤੀਆਂ।
ਮੈਂ ਨਾ ਜੀ ਜਿੱਡੇ ਬਦਲੇ ਪੁਲਿਸ ਨੇ ਲਏ ਆ, ਇੱਦਾਂ ਤੱਕ ਲਏ ਪੁੱਤ ਤਾਂ ਸਾਡੇ Punjab ਦੇ ਹੀ ਆ ਨਾ, Punjab ਦੇ ਹੀ ਰਹਿਣੇ ਆ, ਹਨਾ। ਪੜ੍ਹੇ ਲਿਖੇ ਹੁਣ ਮੰਨ ਕੇ ਚਲੋ ਮੇਰੇ ਆ ਤੇ ਦੋ ਧੀਆਂ ਪੁੱਤ ਆ, ਹਨਾ, ਪੜ੍ਹਦੇ ਤਾਂ ਉਹ ਇਸੇ ਸੰਵਿਧਾਨ ਦੇ ਹੇਠ ਉਹਨਾਂ ਦਾ ਸਾਰਾ ਕੁਛ ਬਣਨਾ, ਹਨਾ, ਸਾਰਾ ਕੁਛ ਬਣੀ ਜਾਂਦਾ। ਜਿੱਦਣ ਇਹ ਆਜ਼ਾਦੀ ਮਿਲੂਗੀ, ਇਹ ਸਾਰੇ ਦੇਸ਼ ਨੂੰ ਮਿਲੂਗੀ। ਜਿਹੜੀ Sikh ਕੌਮ ਦਾ ਇਹ ਸੰਘਰਸ਼ ਹੈ, Sikh ਕੌਮ ਨੂੰ ਜਿਸ ਦਿਨ ਵੀ ਰਾਜ ਮਿਲੂਗਾ, ਉਹਨਾਂ ਨੇ ਸਾਰੇ ਦੇਸ਼ ਤੇ ਹੀ ਕਰਨਾ। ਉਹਨਾਂ ਨੇ ਕਿਹੜਾ ਕਿਸੇ ਨੂੰ ਅੱਜ ਤਾਈਂ, ਜੇ ਮੰਨ ਕੇ ਚਲੋ ਅਸੀਂ ਸਰਹੰਦ ਤੇ ਫਤਿਹ ਕੀਤੀ ਆ ਕੇ ਆਉਣ ਵਾਲੇ ਸਮੇਂ 'ਚ, ਤੇ ਉਹਨਾਂ ਨੇ ਕਿਸੇ ਵੀ ਮਸੀਤ ਨੂੰ ਨਹੀਂ ਢਾਇਆ, ਕਿਸੇ ਨੂੰ ਹੋਰ ਚੀਜ਼ ਨੂੰ ਨਹੀਂ ਕੁਛ ਕਿਹਾ ਗਾ। ਗੱਲ ਦੁਸ਼ਮਣੀ ਆ, ਦੁਸ਼ਮਣੀ Sikh ਦੀ ਜਾਂ ਖਾਲਸੇ ਪੰਥ ਦੀ ਕਿਸੇ ਨਾਲ ਨਹੀਂ ਗੀ, ਉਹਦੀ ਲੱਗਦੀ ਆ ਜ਼ੁਲਮ ਦੇ ਨਾਲ, ਬਸ ਬਣਦੀ ਨਹੀਂ ਗੀ ਉਹਦੀ। ਜਿਹੜੀ ਧਿਰ ਜ਼ੁਲਮ ਵਾਲੀ ਹੋਊਗੀ ਉਹਦੇ ਨਾਲ ਉਹ ਆਡਾ ਲੈਂਦਾ ਹੀ ਰਹੂਗਾ। ਜਿਸ ਦਿਨ ਤਾਈਂ Punjab ਦੇ ਵਿੱਚ ਜਿਹੜਾ ਉਹ ਕਹਿੰਦੇ ਨਾ ਸੱਚਖੰਡ ਵਸੈ ਨਿਰੰਕਾਰ, ਤੇ ਸੱਚਖੰਡ ਆ Punjab ਆ ਉਹ ਸੱਚਖੰਡ, ਤੇ ਇੱਥੇ ਬਾਬਾ ਨਾਨਕ ਆ ਕੇ ਵਸਿਆ ਤੇ ਉਹ ਇੱਥੇ ਹੀ ਆ ਤੇ ਨਾ ਉਹ ਕਿਤੇ ਗਿਆ। ਦੁਨੀਆ ਦੇ ਵਿੱਚ ਜੇ ਗੁਰੂ ਪੈਦਾ ਹੋਇਆ ਤੇ ਸ਼ੈਤਾਨ ਵੀ ਪੈਦਾ ਹੋਇਆ, ਸ਼ੈਤਾਨ ਨੂੰ ਇਲੂਮੀਨਾਤੀ ਕਹਿੰਦੇ ਆ। ਜੇ ਸਾਡੇ ਵਾਲੇ ਕੋਈ ਸਮਾਂ ਹੋਇਆ ਦਿੱਲੀ ਦਾ ਤਖਤ ਖਿੱਚ ਕੇ ਲਿਆਏ ਆ ਤੇ ਇੰਗਲੈਂਡ ਵਾਲੇ ਸਾਡਾ ਪੱਟ ਕੇ ਲੈ ਗਏ, ਤੇ ਜੇ ਸਮਾਂ ਆਇਆ ਤੇ ਇੰਗਲੈਂਡ ਤੋਂ ਲਊਗਾ ਖਾਲਸਾ ਪੰਥ ਦਾ ਫੇਰ ਸਵਾਦ ਆ, ਨਹੀਂ ਓਨਾ ਚਿਰ ਜੁੱਤੀ ਸਾਡੇ ਫਿਰੀ ਜਾਂਦੀ ਹੈ ਤੇ ਫਿਰਦੀ ਰਹਿਣੀ ਆ। ਤੇ ਇਸ ਦੇਸ਼ ਦੀ ਆਮ ਜਿਹੜੀ ਜਨਤਾ ਉਹ ਤਾਂ ਹਮੇਸ਼ਾ ਤੇ ਜੇ ਹੁਣ ਜਿਵੇਂ ਭਈਆਂ ਦਾ ਹੀ ਚੱਲਦਾ ਗਾ, ਮੰਨ ਕੇ ਚਲੋ ਮੇਰੀ ਸਕੀ ਚਾਚੀ ਯਾਨੀ ਕਿ ਮੇਰਾ ਚਾਚਾ ਮੇਰਾ ਬਿਹਾਰ 'ਚ ਵਿਆਹਿਆ। ਮੈਂ ਤੁਹਾਨੂੰ ਇਹ ਆਪਦੀ ਗੱਲ ਤੋਂ ਤਾਂ ਸ਼ੁਰੂ ਕੀਤੀ ਹੈ ਵੀ ਕੋਈ ਗੁੱਸਾ ਜਾਂ ਨਾ ਕਰੇ ਵੀ ਖਣੀ ਕਹਿ ਦਿੰਦਾ। ਮੇਰੇ ਹਿਸਾਬ ਨਾਲ ਸਭ ਤੋਂ ਵੱਧ ਜੇ ਪੰਜਾਬੀ ਜੇ ਕਿਤੇ ਆਊਟ ਆਫ ਸਟੇਟ ਵਿਆਹੇ ਆ ਤੇ ਉਹ ਬਿਹਾਰ 'ਚ ਵਿਆਹੇ ਹੋਣਗੇ।
ਕਾਰਨ
ਵੀ ਕੁਦਰਤੀ ਆ ਗੱਲ ਇਹ।
ਪਰ ਇੱਥੇ ਨੌਜਵਾਨਾਂ ਦਾ ਕੁਝ ਦਿਨ
ਇਹ ਬਾਬੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ ਤਾਂ ਉੱਥੇ ਹੋਇਆ। ਜੇ ਪੰਜ ਪਿਆਰੇ ਸਾਹਿਬਾਨ ਹੋਏ ਆ ਤੇ ਵੱਖਰੇ ਵੱਖਰੇ ਜਗਨਨਾਥਪੁਰੀ ਤੋਂ ਲੈ ਕੇ ਇੱਥੋਂ ਤਾਈਂ ਆ, ਹਨਾ, ਲਾਹੌਰ ਤੱਕ। ਉਹਨਾਂ ਨੇ ਬੇਸ਼ੱਕ ਇਸ ਨੂੰ Punjab ਨੂੰ ਪਾੜਤਾ ਤੇ ਪਰ ਆਉਣ ਵਾਲਾ ਸਮਾਂ ਜਦੋਂ ਵੀ ਹੋਊਗਾ ਉਹ ਚੜ੍ਹਦਾ ਤੇ ਲਹਿੰਦਾ ਇਕੱਠੇ ਜ਼ਰੂਰ ਹੋਣਗੇ। ਤਲਵੰਡੀ ਹੋਈ, ਤਲਵੰਡੀ ਰਾਏ ਭੋਏ ਦੀ, ਤੇ ਉਹੀ ਤਲ ਤੋਂ ਵੰਡੀ ਗਈ। ਤੇ ਬਾਬੇ ਦੀਆਂ ਦੋ ਚਾਦਰਾਂ ਸੀ, ਇੱਕ ਉਹਨਾਂ ਨੇ ਰੱਖੀ, ਇੱਕ ਉਹਨਾਂ ਨੇ ਰੱਖੀ। ਤੁਸੀਂ ਤਾਂ ਨਨਕਾਣਾ ਸਾਹਿਬ ਗਏ ਹੋਵੋਗੇ, ਉੱਥੇ ਇਤਿਹਾਸ ਸੁਣਾਉਂਦੇ ਆ ਤੇ ਅਸੀਂ ਤਾਂ ਸੁਣੀ ਸੁਣਾਈ ਗੱਲ ਕਰਦੇ ਆ। ਤੇ ਉਹ ਚਾਦਰਾਂ ਜਿਹੜੀਆਂ ਤੇ ਉਹ ਮਹਾਰਾਜ ਇੱਕ ਜ਼ਰੂਰ ਕਰੂਗਾ, ਸਮਾਂ ਜ਼ਰੂਰ ਆਊਗਾ। ਲੱਗ ਸਕਦਾ ਜੇ ਜਵਾਕ ਜੰਮਣ ਨੂੰ ਵੀ 9 ਮਹੀਨੇ ਲੱਗਦੇ ਆ, ਤੇ ਦੁਨੀਆ ਦਾ ਸਭ ਤੋਂ ਵੱਡਾ ਦਰਦ ਔਰਤ ਸਹਿੰਦੀ ਆ ਤੇ ਸਾਕਸ਼ਾਤ ਸਹਿੰਦੀ ਆ। ਕਹਿੰਦੇ ਜੇ ਇਨਸਾਨੀ ਲੈਵਲ 'ਚ ਵੇਖੀਏ 47 ਕੇ 48 ਡਿਗਰੀ ਬੰਦਾ ਦਰਦ ਸਹਿ ਸਕਦਾ, ਤੇ ਔਰਤ ਖਣੀ 57 ਕੇ 58 ਡਿਗਰੀ ਦਰਦ ਸਹਿੰਦੀ ਆ ਜਦੋਂ ਬੱਚਾ ਜੰਮਦੀ ਆ।
ਤੇ ਉਹਨੂੰ ਆਪਦੇ ਆਪ ਨੂੰ ਮਾਰ ਕੇ ਦੂਜੇ ਨੂੰ ਜਨਮ ਦੇਣਾ ਪੈਂਦਾ। ਤੇ ਅਸੀਂ ਤਾਂ ਯਾਰ ਖੁਦ ਮਰੇ ਆ, ਅਸੀਂ ਤਾਂ ਗੁਰੂ ਦੇ ਨਾਂ ਤੇ ਮਰੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਖਾਲਸਾ ਸਾਜਿਆ ਤੇ ਨਿਵਾਜਿਆ, ਇਹ ਗੁਰੂ ਦੇ ਦਰ ਦੇ ਤੇ ਘਰ ਦੇ ਅਸੀਂ ਕੂਕਰ ਆ, ਤੇ ਇਹ ਖਾਲਸੇ ਪੰਥ ਨੂੰ ਕੋਈ ਮਲੀਆ ਮੇਟ ਨਹੀਂ ਇਹਦਾ ਕਰ ਸਕਦਾ।
ਪ੍ਰਵਾਸ ਦੀ ਗੱਲ ਹੁੰਦੀ ਆ, ਸਾਡੀ ਨੌਜਵਾਨੀ ਪ੍ਰਵਾਸ ਬਾਹਰਲੇ ਪਾਸੇ ਕਰ ਰਹੀ ਆ, ਪਰ ਇਸੇ ਜੋ ਪ੍ਰਵਾਸੀ ਆਣ ਕੇ ਕਰ ਰਹੇ ਆ, ਥੋੜ੍ਹੇ ਦਿਨ ਪਹਿਲੋਂ ਚੰਡੀਗੜ੍ਹ ਦੇ ਵਿੱਚ ਘਟਨਾ ਹੋਈ, ਦੋ ਨੌਜਵਾਨ ਕਤਲ ਹੋ ਜਾਂਦੇ ਆ। ਉਹ ਤੋਂ ਪਹਿਲੋਂ ਇੱਕ ਨਿਹੰਗ ਸਿੰਘ ਨੂੰ ਵੀ ਇੱਕ ਪਿੰਡ ਦੇ ਵਿੱਚ ਕਤਲ ਕਰਤਾ ਜਾਂਦਾ ਵਾ। ਉਹ ਤੋਂ ਬਾਅਦ ਬੜੀ ਹਾਹਾਕਾਰ ਮਚੀ ਹੋਈ ਆ ਕਿ ਪ੍ਰਵਾਸੀ ਜਿਹੜੇ ਆ ਆਣ ਕੇ ਇੱਕ ਵੱਡਾ ਨੁਕਸਾਨ Punjab ਦਾ ਕਰ ਰਹੇ।
ਇਹਦੇ 'ਚ ਹੁਣ ਗੱਲ ਮਾੜੀ ਇਹ ਆ ਵੀ ਦੇਖਣ ਵਾਲਾ ਸਾਡੇ ਵਾਲੇ ਬੰਦੇ ਡਰਦੇ, ਜਾਂ ਇਹ ਚੀਜ਼ ਹੁੰਦੀ ਆ ਵੀ ਵਹਿਸ਼ੀਆਣਾ ਬੰਦਿਆਂ 'ਚ ਯਾਰ, ਵੀ ਇੱਕ ਦੀ ਅੱਖ 'ਚ ਮਾਰਿਆ ਯਾਰ ਹਨਾ, ਇੱਕ ਦੀ ਕਿੱਡਾ ਬੇਰਹਿਮ ਹੋਊਗਾ। ਤੇ ਇਹਨਾਂ ਨੇ ਨਾ ਇਹ ਨਿੱਕੀਆਂ ਨਿੱਕੀਆਂ ਗੱਲਾਂ 'ਚ ਮੁੱਦੇ ਉਛਾਲ ਕੇ ਜਾਂ ਕਿਵੇਂ Sikh ਕੌਮ ਜਜ਼ਬਾਤੀ, ਤੇ ਮਹਾਰਾਜ ਕਹਿੰਦੇ ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਭਾਲੇ ਬੰਦਿਆਂ ਨੂੰ ਮਹਾਰਾਜ ਮਿਲਦਾਗਾ, ਖਾਸ ਤੇ ਚਤਰਾਈਆਂ ਵਾਲਿਆਂ ਨੂੰ ਨਹੀਂ ਮਿਲਦਾਗਾ। ਚਤਰਾਈ ਨਾਲ ਚਤੁਰਭੁਜ ਪਾਈਐ, ਚਤਰਾਈ ਨਾਲ ਨਹੀਂ ਮਿਲਦਾਗਾ। ਬਹੁਤ ਸਿਆਣੇ ਲੋਕ ਤੁਰੇ ਫਿਰਦੇ ਹੋਣਗੇ ਤੇ ਉਹ ਭੋਲਿਆਂ ਦਾ, ਇਹ ਆ Punjab ਭੋਲਿਆਂ ਦਾ। ਕਿੰਨੇ ਅਸੀਂ ਚਲਾਕ ਹੋ ਜਾਈਏ, ਪੜ੍ਹੇ ਲਿਖੇ ਹੋ ਜਾਈਏ, ਪਰ Punjab ਦੇ ਲੋਕ ਫੇਰ ਵੀ ਬਹੁਤ ਜ਼ਿਆਦਾ ਭੋਲੇ ਤੇ ਸਾਫ ਸੁਥਰੇ ਦਿਲਾਂ ਦੇ ਆ। ਤੇ ਇਹਨਾਂ ਦੀ ਬੌੜੀ ਕਰੂਗਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਕਰ ਦੂਗਾ, ਪਰ ਲੀਡਰਸ਼ਿਪ ਦੇ ਹੱਥ ਮੈਨੂੰ ਖਾਲੀ ਦੀਂਦੇ ਆ। ਤੇ ਨਾ ਹੀ ਮੈਨੂੰ ਉਹਨਾਂ ਸੂਝਵਾਨ, ਜਿਵੇਂ ਦੀਪ ਸਿੱਧੂ ਨੇ ਗੱਲ ਕੀਤੀ ਆ ਹਨਾ, ਆ ਕੇ Sikh ਕੌਮ ਦੇ ਪੱਧਰ ਤੇ ਕੀਤੀ ਆ, Sikh ਕੌਮ ਦਾ ਆਧਾਰ ਕੀ ਆ, ਸ਼ਹਾਦਤਾਂ ਕਿਉਂ ਆ ਜਾਂ ਕਿਵੇਂ ਸੀਗੀਆਂ। ਤੇ ਜੇ ਕੌਮ ਨੇ ਉਹਨਾਂ ਨੂੰ ਵੀ ਉਦਣ ਜਿਉਂਦੇ ਜੀ ਗਦਾਰ ਗਦਾਰ ਗਦਾਰ, ਤੇ ਜੇ ਮਰ ਗਏ ਆ, ਤੇ ਮੈਂ ਇਹ ਕਦੇ ਕਦੇ ਸੋਚਦਾ ਹੁੰਦਾ ਵੀ ਜਿਹੜਾ 5-6 ਲੱਖ ਨੌਜਵਾਨ ਉਦਣ ਭੋਗ ਤੇ ਤਾਂ ਉੱਠ ਗਿਆ, ਫਤਿਹਗੜ੍ਹ ਸਾਹਿਬ ਭੋਗ ਤੇ ਤਾਂ ਉੱਠ ਗਿਆ, ਤੇ ਜੇ ਕਿਤੇ ਆਪਾਂ ਨੂੰ ਜਿਵੇਂ ਆਹ ਸਮਾਂ ਅੱਜ ਆਪਣੇ ਤੇ ਬਣਿਆ ਖੜਾ, ਤੇ ਉਹ ਸਮਾਂ ਕਿਹੜਾ ਇਕੱਠਾ ਹੋਊਗਾ ਤੇ ਕਿਹੜਾ ਉਹ ਲੀਡਰ ਹੋਊਗਾ ਜਿਹੜਾ ਉਹ ਯਾਰ 5-6 ਲੱਖ ਨੌਜਵਾਨ ਨੂੰ ਜਾਂ 10 ਲੱਖ ਜਿੰਨੀ ਵੀ ਕੌਮ ਦੀ ਨੌਜਵਾਨੀ ਆ ਜਿਹੜੀ ਵਾਕਈ ਚਾਹੁੰਦੀ ਆ ਵੀ ਸਾਨੂੰ ਆਵਾਜ਼ ਮਾਰੇ, ਕਿਉਂਕਿ ਉਹ ਕਹਿੰਦਾ ਵੰਗਾਰਨੇ ਪੈਂਦੇ ਆ, ਤੇ ਵੰਗਾਰੇ ਕੌਣ ਹੁਣ?
ਵੰਗਾਰੇ ਤੁਸੀਂ ਗੱਲ ਕੀਤੀ ਆ, ਅਕਾਲੀ ਦਲ ਤੇ ਹਾਸ਼ੀਏ ਤੇ ਜਾ ਰਿਹਾ ਹਨਾ, ਤੇ 2-3 ਦਿਨ ਪਹਿਲੋਂ ਦੀ ਗੱਲ ਆ, ਜਿਹਨੂੰ ਟਕਸਾਲ ਨੂੰ ਹਰ ਕੋਈ ਇੱਕ ਮਾਣ ਮਹਿਸੂਸ ਕਰਦਾ ਹੁੰਦਾ, ਟਕਸਾਲ ਦੀ ਜਦੋਂ ਗੱਲ ਹੁੰਦੀ ਸੀ, ਬਾਬਾ ਹਰਨਾਮ ਸਿੰਘ ਧੁੰਮਾ ਤੇ ਵੀ ਤੰਜ ਕੱਸੇ ਜਾ ਰਹੇ ਕਿ ਉੱਥੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਜਾ ਕੇ ਬੀਜੇਪੀ ਦੇ ਹੱਕ ਦੇ ਵਿੱਚ ਬਿਆਨ ਦਿੱਤਾ। ਉਹ ਤੋਂ ਬਾਅਦ ਚਰਚਾਵਾਂ ਵੀ, ਕੀ ਲੱਗਦਾ ਵੰਗਾਰਨ ਵਾਲਾ ਫਿਰ ਕਿੱਧਰ ਉੱਠੂਗਾ? ਟਕਸਾਲ ਵੰਗਾਰ ਸਕਦੀ ਸੀ, ਅਕਾਲ ਤਖਤ ਸਾਹਿਬ ਤੋਂ ਆਵਾਜ਼ ਆ ਸਕਦੀ ਸੀ, ਅਕਾਲ ਤਖਤ ਸਾਹਿਬ ਤੋਂ ਬਾਅਦ ਚ ਅਕਾਲੀ ਦਲ ਦੀ ਜਦੋਂ ਗੱਲ ਕਰਦੇ ਹਾਂ, ਅਕਾਲੀ ਦਲ ਦਾ ਵੀ ਇਤਿਹਾਸਕ ਵੱਡਾ, ਜਿਵੇਂ ਤੁਸੀਂ ਕਿਹਾ ਕਿ ਮੈਂ ਵੀ ਅਕਾਲੀ ਹਾਂ, ਤੁਸੀਂ ਵੀ ਅਕਾਲੀ, ਆਪਾਂ ਸਾਰੇ ਅਕਾਲੀ ਹਾਂ, ਪਰ ਹੁਣ ਕਿੱਧਰਲੇ ਪਾਸੇ ਉਮੀਦ ਰੱਖ ਸਕਦੇ ਹਾਂ?
ਵੇਖੋ ਜੀ, ਜੇ ਹੁਣ ਰੋਡਿਆਂ 'ਚੋਂ ਆਪਾਂ ਉਸੇ ਪਰਿਵਾਰ 'ਚੋਂ ਭਾਲ ਗਏ ਵੀ ਭਿੰਡਰਾਂ ਵਾਲਾ ਫੇਰ ਉੱਠ ਖੜੂਗਾ, ਇਹ ਤਾਂ ਹੁਣ ਭਿੰਡਰਾਂ ਵਾਲਾ ਕਿੱਥੋਂ ਉੱਠਣਾ, ਇਹ ਜੱਸਾ ਸਿੰਘ ਆਹਲੂਵਾਲੀਆ ਉੱਠਣਾ, ਜੱਸਾ ਸਿੰਘ ਰਾਮਗੜੀਆ ਉੱਠਣਾਗਾ। ਮੰਨ ਕੇ ਚਲੋ ਸੰਤ ਜਰਨੈਲ ਸਿੰਘ ਇੱਕ ਤਖਤ ਤੇ ਖੜੇ ਆ, ਗੁਰੂ ਦਾ ਭਾਣਾ ਹੀ ਹੈ ਨਾ, ਹਨਾ? ਤੇ ਸਾਰੇ ਦੇਸ਼ ਦੀਆਂ ਫੌਜਾਂ ਉਹਨਾਂ ਦੇ ਸਾਹਮਣੇ ਖੜੀਆਂ, ਅਕਾਲ ਤਖਤ ਸਾਹਿਬ ਨੂੰ ਘੇਰ ਕੇ ਖੜੀਆਂ ਵੀ ਇਹਨਾਂ ਨੂੰ ਛੱਡਣਾ ਨਹੀਂਗਾ। ਹਾਲਾਂਕਿ ਅਸੀਂ ਇੱਕ ਵੀ ਜੁਰਮ ਨਹੀਂ ਕੀਤਾ, ਆਪਦੇ ਘਰੇ ਖੜੇ ਆ, ਇੱਕ ਵੀ ਉਹਨਾਂ ਤੇ ਪਰਚਾ ਨਹੀਂਗਾ ਜਿੰਨੇ ਨਾਲ ਉਹਨਾਂ ਨੂੰ ਅੱਤਵਾਦੀ ਕਿਹਾ ਜਾ ਸਕੇ। ਪਰ ਗੱਲ ਕੀ ਹੈ, ਹੁਣ ਸਾਨੂੰ ਅੱਜ ਮੇਰੇ ਹਿਸਾਬ ਨਾਲ ਸਾਨੂੰ ਕਿਰਦਾਰਾਂ ਦੇ ਵਿੱਚ ਵਾਪਸ ਆ ਕੇ ਖੜਨ ਦੀ ਲੋੜ ਆ। ਬੇਸ਼ੱਕ ਸਾਨੂੰ ਅੱਜ ਲੜਨਾ ਨਾ ਪਵੇ। ਮੈਨੂੰ ਤਾਂ ਇਹ ਲੱਗਦਾ ਵੀ 40 ਸਾਲਾਂ ਦੇ ਵਿੱਚ ਉਹ ਛੱਤਾਂ ਵੀ ਪੈ ਗਈਆਂ, ਆਪਣਾ ਨੀਆਂ ਵੀ ਨਿਕਲ ਗਈਆਂ ਤੇ ਕੰਧਾਂ ਵੀ ਕੱਢਤੀਆਂ ਤੇ ਛੱਤ ਪਾਉਣ ਵਾਲੀ ਆ। ਛੱਤ ਪਾਉਣ ਵਾਸਤੇ ਸਾਨੂੰ ਖੜਨਾ ਪਊਗਾ। ਮੰਨ ਕੇ ਚਲੋ ਸਾਡੇ 9 bandi singh ਆ ਯਾਰ, ਨਾ ਵੀ ਨਿਕਲਣ ਯਾਰ, ਤੁਸੀਂ ਮੈਨੂੰ ਆਪਦੇ ਦਿਲੋਂ ਕਹਿ ਕੇ ਦਿਖਾਓ, ਇੱਕ ਵੀ bandi singh ਕਹਿੰਦਾ ਹੋਵੇ ਵੀ ਯਾਰ ਮੈਨੂੰ ਬਾਹਰ ਲੈ ਕੇ ਚੱਲੋ। ਇੱਕ ਵੀ bandi singh ਉਹ ਕਹਿੰਦਾ ਸਾਡੇ ਘਰ ਬਣਨ, ਜਿਹੜੀਆਂ ਗੱਲਾਂ ਵਾਸਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, 30-30 ਸਾਲ ਹੋ ਗਏ ਜੇਲ੍ਹਾਂ ਕੱਟੀਆਂ, ਉਸ ਸਿਧਾਂਤ ਨੂੰ ਤੋੜ ਕੇ ਬਾਹਰ ਨਹੀਂ ਉਹ ਆਉਣਾ ਚਾਹੁੰਦੇਗੇ। ਜਦੋਂ ਇਹ ਮੋਰਚਾ ਲੱਗਿਆ ਸੀ, ਜਗਤਾਰ ਸਿੰਘ ਤਾਰਾ ਦਾ ਸਭ ਤੋਂ ਪਹਿਲਾਂ ਖੱਤ ਆਇਆ ਸੀਗਾ ਵੀ ਸਾਡੇ ਸਿਧਾਂਤ ਨੂੰ ਨਾ ਤਰੋੜ ਮਰੋੜ ਕੇ ਪਿੱਛੇ ਕੀਤਾ ਜਾਵੇ, ਕਿਉਂਕਿ ਅਸੀਂ ਸਿਧਾਂਤ ਦੇ ਕਰਕੇ ਇੱਥੇ ਆਏ ਹਾਂ। ਤੇ ਜਿੱਦਣ ਉਹਨਾਂ ਨੂੰ ਸਜ਼ਾ ਹੁੰਦੀ ਹੈ ਤੇ ਉਦਣ ਉਹਨਾਂ ਨੇ ਬੋਲ ਕੇ ਬੜੇ ਡਟਵੇਂ ਰੂਪ ਦੇ ਵਿੱਚ ਕਿਹਾ ਸੀਗਾ ਵੀ ਹਜ਼ਾਰਾਂ ਸਾਲ ਵੀ ਸਾਨੂੰ ਜਨਮ ਲੈਣਾ ਪਵੇ ਤੇ ਅਸੀਂ ਆਪਦੇ ਘਰ ਦੀ ਖਾਤਰ, ਕੌਮੀ ਘਰ ਦੀ ਖਾਤਰ ਲੜਦੇ ਰਵਾਂਗੇ ਤੇ ਲੜਦੇ ਹੀ ਰਵਾਂਗੇ।
ਧੰਨਵਾਦ ਜੀ। ਗੁਰਪ੍ਰੀਤ ਸਿੰਘ ਜੀਵਨ ਵਾਲਾ ਸਾਡੇ ਨਾਲ ਸੀ, ਉਹਨਾਂ ਨੇ ਕੌਮੀ ਘਰ ਦੀ ਵੀ ਗੱਲ ਕੀਤੀ ਆ ਤੇ bandi singh, ਉਹ ਕਹਿੰਦੇ ਕਿ bandi singh ਕੋਈ ਵੀ ਪੁਕਾਰ ਨਹੀਂ ਕਰ ਰਿਹਾ ਕਿ ਮੈਨੂੰ ਛੁਡਵਾ ਦਿਓ, ਇਹ ਸਾਡੇ ਫਰਜ਼ ਸੀ, ਅਸੀਂ ਲਗਾਤਾਰ ਉਹ ਫਰਜ਼ ਆਪਣੇ ਨਿਭਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਨਿਭਾਉਂਦੇ ਰਵਾਂਗੇ। bandi singh ਤੇ ਸਗੋਂ ਸਾਨੂੰ ਇਹ ਕਹਿੰਦੇ ਆ ਕਿ ਸਾਨੂੰ ਫਾਂਸੀਆਂ ਦੇ ਤਖਤਿਆਂ ਤੇ ਕਿਉਂ ਨਹੀਂ ਲਟਕਾਇਆ ਜਾ ਰਿਹਾ, ਜਿਹੜੇ ਸਾਨੂੰ ਵੇਟ ਕਰ ਰਹੀਆਂ ਵਾ। ਭਾਈ ਰਾਜੋਆਣੇ ਕੁਝ ਦਿਨ ਪਹਿਲੋਂ ਆਣ ਕੇ ਭਰਾ ਦੇ ਉੱਤੇ ਭੋਗ ਦੇ ਉੱਤੇ ਆਉਂਦੇ ਆ, 3 ਘੰਟੇ ਦੀ ਪੈਰੋਲ ਮਿਲਦੀ ਆ, ਤੇ ਉਦੋਂ ਆਣ ਕੇ ਉਹ ਵੀ ਇਹ ਗੱਲ ਅਜੇ ਵੀ ਕਹਿੰਦੇ ਕਿ ਕਦੀ ਵੀ ਉਹਨਾਂ ਨੇ ਰਹਿਮ ਦੀ ਅਪੀਲ ਦੀ ਗੱਲ ਹੀ ਨਹੀਂ ਕੀਤੀ ਕਿ ਰਹਿਮ ਦੀ ਅਪੀਲ ਕੀਤੀ ਹੋਵੇ। ਹਾਂ, ਐਸਜੀਪੀਸੀ ਵੱਲੋਂ ਕੀਤੀ ਗਈ ਆ, ਉਹਨਾਂ ਪਰਸਨਲ ਤੌਰ ਤੇ ਰਹਿਮ ਦੀ ਅਪੀਲ ਨਹੀਂ ਕੀਤੀ। ਕੌਮੀ ਇਨਸਾਫ ਮੋਰਚੇ ਜਦੋਂ ਗੱਲ ਕਰਦੇ ਆ ਤੇ ਕੌਮੀ ਇਨਸਾਫ ਮੋਰਚੇ ਨੂੰ ਤਕਰੀਬਨ 2 ਸਾਲ ਦਾ ਸਮਾਂ ਹੋਣ ਜਾ ਰਿਹਾ, ਪਰ ਕਿਤੇ ਨਾ ਕਿਤੇ ਵੀਰ ਜੀਵਨ ਵਾਲਾ ਨੇ ਕਿਹਾ ਕਿ ਲੀਡਰਸ਼ਿਪ ਦੀ ਕਮੀ ਕਾਰਨ ਹੋ ਸਕਦਾ ਇੱਕ ਵੱਡੇ ਇਕੱਠ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਨਹੀਂ ਵੇਖ ਸਕੇ। ਅੱਜ ਵੇਖਦੇ ਹਾਂ ਇੱਕ ਵੱਡੇ ਇਕੱਠ ਦੀਆਂ ਤਸਵੀਰਾਂ ਇਹ ਤੋਂ ਬਾਅਦ ਦਿਖਾਈ ਦੇਣਗੀਆਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਕੀ ਦੁਬਾਰਾ ਉਹੀ ਰੌਂ ਜਿਹੜਾ ਕਿ ਸ਼ੁਰੂਆਤੀ ਦੌਰ ਦੇ ਵਿੱਚ ਦੇਖਿਆ ਗਿਆ ਸੀ, ਉਹ ਤੋਂ ਬਾਅਦ ਦੇ ਵਿੱਚ ਕੀ ਚੰਡੀਗੜ੍ਹ ਵਾਲੇ ਪਾਸੇ ਨੂੰ ਫੇਰ ਮੁਹਾਰਾਂ ਮੋੜੀ ਜਾਣਗੀਆਂ। ਜਿਵੇਂ ਹੁਣ ਕਿਸਾਨੀ ਮੋਰਚਾ ਲੱਗਾ ਤੇ ਕਿਸਾਨਾਂ ਨੇ ਆਵਾਜ਼ ਦੇ ਦਿੱਤੀ ਆ ਕਿ ਸਾਡੀਆਂ ਮੰਗਾਂ ਅਜੇ ਤੱਕ ਪ੍ਰਵਾਨ ਨਹੀਂ ਹੋਈਆਂ, ਅਸੀਂ ਹੁਣ ਦਿੱਲੀ ਵਾਲੇ ਪਾਸੇ ਕੂਚ ਕਰਾਂਗੇ। ਵੇਖਦੇ ਆ ਕੌਮੀ ਇਨਸਾਫ ਮੋਰਚੇ ਵਿੱਚੋਂ ਕਿਹੋ ਜਿਹੀ ਆਵਾਜ਼ ਅੱਜ ਆਉਂਦੀ ਆ, ਕਿਉਂਕਿ ਅੱਜ ਇੱਕ ਵੱਡੀ ਲੀਡਰਸ਼ਿਪ, ਪੰਥਕ ਲੀਡਰਸ਼ਿਪ ਜਿਹੜੀ ਹੈਗੀ ਆ ਸਾਰੀ ਜਿਹੜੀ ਕੌਮੀ ਇਨਸਾਫ ਮੋਰਚੇ 'ਚ ਪਹੁੰਚਦੀ ਆ। ਬਸ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ, ਦੇਖਦੇ ਆ ਇਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪਰੇਖਾ ਹੋ ਸਕਦੀ ਆ।